ਠੀਕ ਆ?
ਓ ਯਾਰ ਕੋਈ ਗੱਲ ਨਹੀਂ,
ਆ ਫੜ ਆ, ਪਰਾਂ ਸੁੱਟੋ ਯਾਰ,
ਨਹੀਂ, ਰਹਿੰਦੇ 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 ਰਹਿੰਦੇ।
ਦਰਾੜ ਚੱਕ ਚੱਕ ਦਰਾੜ ਮਾਰ, ਫੜ ਫੜ ਕੇ ਰੱਖ, ਫੜ ਕੇ ਰੱਖ।
ਆ ਭੈਣ ਪਰਾਂ ਸੁੱਟ ਗਿਆ। ਓਏ ਇਹ ਇਹ ਤੁਸੀਂ ਇੱਥੇ ਸੁੱਟਿਆ ਵਾ, ਮੇਰੀ ਗੱਲ ਸੁਣ, ਇਹ ਤੁਸੀਂ ਇੱਥੇ ਫੜਿਆ ਵਾ, ਮੈਂ ਪਰਾਂ ਸੁੱਟਣ ਲੱਗਾ ਵਾ।
ਉਹ ਲੈ ਫੁਰੇ ਬਣਾਈ, ਮਾਰ ਦਰਾੜ, ਮਾਰ ਦਰਾੜ, ਮਾਰ ਮਾਰ ਦਰਾੜ, ਮਾਰ ਮਾਰ।
ਆ ਭੈਣ ਇਹਨੂੰ ਪਰਾਂ ਕਰੋ। ਉਹ ਮੇਰੀ ਗੱਲ ਸੁਣ, ਤਰੀਕੇ ਨਾਲ ਬੋਲ ਮੇਰੇ ਨਾਲ ਤੂੰ ਯਾਰ।
ਨਹੀਂ ਨਹੀਂ,
ਓਏ ਇੱਥੇ ਪੁਲਿਸ ਯਾਰ, ਇਹ ਏਦਾਂ ਨਹੀਂ ਮੰਨਣ ਵਾਲੇ ਹੈਗੇ। ਮੈਂ ਮੈਨੂੰ ਬੰਦੇ ਦੇ ਪੁੱਤ ਬੁਲਾਉਣੇ ਆਉਂਦੇ ਆ ਮੈਨੂੰ।
ਚੱਲ ਥਾਣੇ ਥਾਣੇ ਚੱਲੀਏ, ਥਾਣੇ ਚੱਲੀਏ, ਥਾਣੇ ਚੱਲੀਏ।
ਮੈਂ ਸਾਰਾ ਪੰਜਾਬ ਇੱਥੇ ਲੈ ਕੇ ਧਰਨਾ ਲਾ ਦੂੰਗਾ।
ਓ ਯਾਰ ਯਾਰ ਤਰਨ ਤਰ ਤੂੰ ਕਿੰਨੇ ਕੁ ਚਿੱਟੇ ਵਾਲੇ ਫੜ ਲਏ ਤੁਹਾਡੇ?
ਫੜ ਲੈ ਯਾਰ ਤੁਸੀਂ, ਤੁਹਾਨੂੰ ਤੇ ਤੇਰੀ ਤੁਹਾਨੂੰ ਸਮਝ ਨਹੀਂ ਆਉਂਦੀ
ਉਹ ਉੱਥੇ ਬਹਿ ਬਾਬਾ, ਉੱਥੇ ਬਹਿ ਕੇ ਬਹਿ।
ਬਾਬਾ ਜੀ ਉੱਥੇ ਬਹਿ ਕੇ।
ਯਾਰ। ਹੁਣ ਮੈਂ ਮੇਰੀ ਗੱਲ ਸੁਣ, ਆਪਣੀ ਲੜਾਈ ਹੋਈ ਕੋਈ
ਨਹੀਂ ਆ।
ਹੱਦ। ਲਾਈਵ ਨਹੀਂ ਬੰਦ ਹੋਣਾ, ਲਾਈਵ ਨਹੀਂ ਬੰਦ ਹੋਣਾ।
ਕਰਾ ਲਾ ਫਿਰ,
ਹੱਦ ਆ, ਮੈਂ ਬੜਾ ਕੁਝ ਕਰਾ ਲੂੰਗਾ ਵੀਰ।
ਕਰਾ ਲਾ ਫਿਰ।
ਮੈਂ ਸਾਰਾ ਇੱਥੇ ਲਾ ਕੇ ਧਰਨਾ ਨਾ ਨਾ ਲਿਆ ਤਾਂ ਸਾਰੇ ਕਿਸਾਨ ਜਥੇਬੰਦੀਆਂ।
ਪਰ ਲਿਆ ਧਰਨਾ ਲਾ ਲੈ।
ਹਾਂ ਹੱਦ ਆ ਤੇਰੇ ਯਾਰ।
ਤੈਨੂੰ ਕਹਿਣ ਡਿਆ ਬਹਿ ਜਾ, ਤੂੰ ਕਹਿੰਦਾ ਮੈਂ ਧਰਨਾ ਲਾਉਣ ਡਿਆ, ਧਰਨਾ ਲਾ ਲੈ।
ਉਹਨੂੰ ਮੈਂ ਤਰੀਕੇ ਨਾਲ ਬੋਲਣਾ, ਤੈਨੂੰ ਪਿਆਰ ਨਾਲ ਬੋਲਣਾ ਨਹੀਂ ਆਉਂਦਾ।
ਮਾਂ ਮਰੀ ਹੋਈ ਹੈ, ਤੈਨੂੰ ਪਤਾ ਪਤਾ ਜ਼ਿੰਦਗੀ ਬੱਚੇ ਹੈ।
ਭੈਣ ਤੁਸੀਂ ਪਰਾਂ ਹੋ ਜਾਓ। ਓਏ ਇੱਥੇ ਇੱਥੇ ਪੁਲਿਸ ਸੱਦੋ।
ਕਹਿੰਦਾ ਇਹ ਕਰਤਾ ਉਹ।
ਓਏ ਇੱਥੇ ਪੁਲਿਸ ਨੂੰ ਫੋਨ ਲਾਓ, ਪੁਲਿਸ ਸੱਦੋ ਇੱਥੇ, ਫੇਰ ਇਹਨਾਂ ਨੂੰ ਪਤਾ ਲੱਗੂਗਾ ਵੀ ਜਦੋਂ ਇਹਨਾਂ ਨੂੰ ਥਾਣੇ ਇਹਨਾਂ ਦੇ ਪਰਚੇ ਹੋਏ। ਨਹੀਂ ਭੈਣੇ, ਅਸੀਂ ਪੈਸਾ ਨਹੀਂ ਲੈਣਾ ਤੁਹਾਡੇ ਤੋਂ ਕੋਈ ਵੀ।
ਤਾਂ ਦੇਣ ਪਰ ਦੇਣ ਕੌਣ
ਤੁਸੀਂ ਉੱਥੇ ਬ- ਲੱਗ ਜਾਊ, ਤੁਹਾਨੂੰ ਪਤਾ ਲੱਗ ਜਾਊਗਾ। ਤਾਂ
ਨਾ ਤੁਸੀਂ ਪੈਸੇ ਲੈਣੇ, ਨਾ ਅਸੀਂ ਦੇਣੀ ਹੈ।
ਡਿਆ ਇਹ ਵੀ ਦੱਸ ਨਾ ਮੈਨੂੰ।
ਭੈਣੇ ਮੇਰੀ ਗੱਲ ਸੁਣ, ਮੇਰੀ ਗੱਲ ਭੈਣੇ, ਮੇਰੀ ਗੱਲ ਸੁਣ।
ਉਹ ਬੱਚੇ ਯਤੀਮ ਆ ਹਜੇ, ਹੁਣ ਮਾਂ ਮੁੱਕੀ ਆ ਉਹਨਾਂ ਬੱਚਿਆਂ ਦੀ। ਮੇਰੀ ਗੱਲ
ਤੁਸੀਂ ਇੱਥੇ ਭੈਣ, ਓਏ ਕੈਮਰੇ ਤੇ ਵੀਡੀਓ, ਭੈਣੇ ਤੁਸੀਂ ਪਰਾਂ ਚੱਲ ਜਾਓ, ਬਿਨਾਂ ਕੈਮਰੇ ਤੋਂ ਵੀਡੀਓ ਬਣਾਵਾਂਗੇ ਅਸੀਂ ਬਾਅਦ ਚ। ਮੈਂ ਪਰਾਂ ਚੱਲ ਜਾਓ।
ਏਦਾਂ ਨਹੀਂ ਕਰਨਾ, ਹਰ ਬੰਦਾ ਗਲਤੀ ਦਾ ਮੁੱਦਾ।
ਹਾਂ ਇੱਥੇ ਬਹਿ ਜਾ, ਅਸੀਂ ਆਪਣੀ ਪ੍ਰੋਟੈਕਸ਼ਨ ਰੱਖਣਾ।
ਤੂੰ ਸਿਆਣਾ ਇੰਨਾ ਚ ਇੰਨਾ ਤੂੰ ਸਿਆਣਾ, ਇੰਨਾ ਸਿਆਣਾ ਕਿਹੜਾ ਹੈ?
ਭੈਣੇ ਤੁਸੀਂ ਪਰਾਂ ਚੱਲ ਜਾਓ। ਤੁਸੀਂ ਇੱਥੇ ਕਿਉਂ ਨਹੀਂ ਆਏ? ਤੂੰ ਮੇਰੀਆਂ ਭੈਣਾਂ ਵਾ, ਤੁਸੀਂ ਪਰਾਂ ਚੱਲ
ਮੇਰੇ ਇੱਧਰ
ਸਿਆਣਾ ਤੂੰ ਕਰ ਲੈ
ਜਾਓ।
ਲਿਆ, ਮੰਜੀ ਲਿਆ,
ਫੜਾ ਕੇ ਯਾਰ, ਕਿਹੜੀ ਗੱਲ
ਯਾਰ ਸਾਡੀ ਪ੍ਰੋਟੈਕਸ਼ਨ ਆ, ਤੁਸੀਂ ਕੱਲ ਨੂੰ ਕਹਿੰਦੇ ਗੱਲ ਪੈ ਗਏ ਸਾਡੇ, ਜਿਵੇਂ ਤੂੰ
ਮੰਜੀ ਲਿਆ
ਕਿਉਂ ਕਵਾਂ?
ਨਹੀਂ ਕਿਹੜਾ ਭੈਣ
ਹੁਣ ਉਹ ਦੱਸ। ਮੈਂ ਇੱਥੇ ਪਿਆ ਸੀ, ਮੈਂ ਪਰਾਂ ਸੁੱਟਿਆ ਦਾਤਰ।
ਯਾਰ, ਜਿੰਨੇ ਮਰਜ਼ੀ ਚੱਕਿਆ ਕੋਈ ਗੱਲ ਨਹੀਂ, ਤੇਰੇ ਦਾਤਰ ਉਹ ਜਾਂ ਤੂੰ ਉਹਦੇ ਮਾਰਨਾ ਜਾਂ ਜਾਂ ਉਹਨੇ ਮਾਰ ਦੇਣਾ, ਇੱਕ ਦੂਜੇ ਤੁਸੀਂ ਕਿਸੇ।
ਹਾਂ ਦੋ ਗਈ ਆ। ਆਉਂਦਾ ਤੂੰ ਯਾਰ ਰੌਲਾ ਪਾਉਣ ਲੱਗ ਪਿਆ, ਤੂੰ ਇੱਕ ਬੰਦਿਆਂ
ਮੇਰੀ
ਰੌਲਾ ਤੂੰ
ਵਾਲੀ
ਗੱਲ ਸੁਣ
ਪਵਾਇਆ ਨਾ ਲੈ, ਕਦੇ ਨਹੀਂ ਹਰ ਕਿਸੇ
ਗੱਲ ਕੀਤੀ ਆ
ਓ ਯਾਰ ਤੂੰ
ਮੈਂ ਤੇਰੇ ਘਰ ਜਾਵਾਂ।
ਤੇ ਤਾਂ ਜਾਏਗਾ।
ਓ ਜਾ ਯਾਰ, ਮੰਜੀ ਲਿਆ, ਮੰਜੀ ਲਿਆ ਜਾ।
ਇੱਧਰ ਆ ਆਕਾਸ਼, ਉੱਧਰ ਜਾ ਪਿੱਛੇ ਯਾਰ, ਤੂੰ ਰੌਲਾ ਨਾ ਪਾ।
ਮੇਰੀ ਸੁਣ ਗੱਲ ਵੀਰੇ, ਉਹਨਾਂ ਨਾਲ ਕੈਮਰਾ ਹੀ ਨਹੀਂ ਗਿਆ।
ਅਸੀਂ ਬੜੇ ਪਿਆਰ ਨਾਲ ਕਹਿਣ ਡਿਆ ਤੈਨੂੰ ਉਦੋਂ ਦਾ, ਅਸੀਂ ਉਦੋਂ ਦਾ ਤੈਨੂੰ ਬੜਾ ਪਿਆਰ ਨਾਲ ਕਹਿਣ ਡਿਆ।
ਸਾਡੇ ਰਿਸ਼ਤੇਦਾਰ ਨਹੀਂ, ਸਾਡੀਆਂ ਧੀਆਂ ਭੈਣਾਂ ਨਹੀਂ, ਤੇਰੇ ਤੇਰੇ ਘਰ ਜਾ ਲੈ ਬਣੀ ਬੰਦਾ ਆਪ ਆਇਆ ਪੁੱਛ।
ਤੇ ਯਾਰ ਤੁਸੀਂ ਫਿਰ ਨਾ ਬੰਦੇ ਰੱਖੋ ਯਾਰ। ਉਹ ਮੇਰੀ ਗੱਲ ਸੁਣ, ਤੁਸੀਂ ਨਾ ਬੰਦੇ ਰੱਖੋ, ਐਵੇਂ ਆਪ ਸਾਡੇ ਨਹੀਂ ਆਪ ਆ ਜਾਂਦਾ।
ਮੈਂ ਕਿਹਾ ਗੱਲ ਕਰ
ਹੱਦ,
ਯਾਰ ਤਾਂ ਰਹਿਣ
ਯਾਰ, ਤੂੰ ਗੱਲ ਕਰ, ਤੂੰ
ਕੋਈ ਗੱਲ ਨਹੀਂ, ਪੁਲਿਸ ਕੋਈ ਨਹੀਂ।
ਯਾਰ, ਮੈਂ ਆਪ ਕਰ ਲੂ ਗੱਲ, ਜਾਂ ਰਹਿਣ ਦੇ ਤੂੰ ਜਾ।
ਥਾਣੇ ਫੋਨ ਨਾ ਥਾਣੇ ਯਾਰ ਦੱਸਾਂ
ਤੇਰਾ ਬੰਦਾ ਆਪ ਕਹਿੰਦਾ ਕਿ
ਸਾਡੇ ਇੱਕ ਮਿੰਟ ਉਹ ਦਿਖਾਈ ਚੱਕ ਕਾਕੇ
ਉਹ ਕਾਕੇ ਕਾਕਾ ਆਪੇ ਕਾਕੇ ਉਰੇ ਆ।
ਓਏ ਇੱਥੇ ਪੁਲਿਸ ਸੱਦੋ ਆਪਾਂ ਯਾਰ। ਓਏ ਆਪਾਂ ਚਲੋ ਥਾਣੇ ਚੱਲੀਏ। ਓਏ ਥਾਣੇ ਚੱਲਦੇ ਆ, ਰਹਿਣ ਦੇ, ਆ ਬੰਦਾ ਬਿਠਾ, ਥਾਣੇ ਚੱਲਦੇ ਆ, ਚੱਲ ਆ।
ਤੈਨੂੰ ਅਸੀਂ ਕੁੱਟਿਆ ਹੈ ਜਾਂ ਧੱਕੇ ਨਾਲ
ਨਹੀਂ ਨਹੀਂ, ਕੁੱਟਿਆ ਨਹੀਂ ਹੈਗਾ, ਕੁੱਟਿਆ ਨਹੀਂ।
ਇੱਥੇ ਸੱਦ ਯਾਰ ਪੁਲਿਸ ਨੂੰ।
ਲਿਆਂਦਾ?
ਪਹਿਲਾਂ ਇੱਧਰ ਬਾਬਾ ਗੱਲ ਤਾਂ ਸੁਣ ਲੈ,
ਧੱਕੇ ਨਾਲ ਲਿਆਂਦਾ?
ਹਾਂ ਯਾਰ, ਅਸੀਂ ਪਿਆਰ ਨਾਲ ਹੀ ਗੱਲ ਕਰਨ ਦੇ ਹਾਂ, ਅਸੀਂ ਪਿਆਰ ਨਾਲ ਗੱਲ ਕਰਨੇ, ਉਸ ਬੰਦੇ ਨੂੰ
ਇਹਨੂੰ ਇਹ ਪੁੱਛ ਅਸੀਂ ਲੈ ਕੇ ਆਏ ਆ ਤੇ ਪਿਆਰ ਨਾਲ ਹੀ ਕਰਨ ਡਿਆ ਮੈਂ।
ਇਹਨੂੰ ਪੁੱਛ ਜੇ ਕੁੱਟਿਆ
ਪੁੱਛ ਲਾ।
ਪਹਿਲਾਂ ਅਰੇ ਖੜਾ ਦੋ ਬਹਿਸ ਵਾਲੀ ਕੋਈ ਗੱਲ ਨਹੀਂ, ਪਹਿਲਾਂ ਇਹਨੂੰ ਇਹ ਪੁੱਛ ਵੀ ਲੈ
ਤਾਂ ਦੱਸ ਜਾਂ ਕੁਛ ਮਾਰਿਆ।
ਇੱਕ ਮਿੰਟ, ਇੱਕ ਮਿੰਟ ਯਾਰ, ਗੱਲ ਹੋ ਗਈ ਆ, ਹੁਣੇ ਪੁਲਿਸ ਆ ਜਾਣੀ, ਗੱਲ ਕਰ ਲੈਣੇ ਆ।
ਕੇ ਆਏ ਆ ਅਸੀਂ। ਇਹ ਸਾਰੀ ਗੱਲ ਉਹਦੀ ਬਣੀ ਯਾਰ ਪੁਲਿਸ ਕੀ ਲੱਗੀ ਖਾਣ ਲੱਗੀ ਆ, ਤੂੰ ਦੱਸ ਫਿਰ ਮੈਨੂੰ।
ਹਾਂ ਯਾਰ, ਅਸੀਂ ਤਰੀਕੇ ਨਾਲ ਬੋਲਣ ਡਿਆ ਹਾਂ, ਬੰਦਿਆਂ ਕੋਲ ਹੀ ਆਉਂਦੀ ਆ।
ਹੈ? ਨਹੀਂ ਯਾਰ, ਉਹ ਗੁੱਸਾ ਆਉਂਦਾ ਬਾਬਾ।
ਬੰਦਿਆਂ ਤੇ ਆਉਂਦੀ ਪੁਲਿਸ।
ਤੇ ਬਸ ਆਉਣ ਦੇ ਪੁਲਿਸ ਨੂੰ।
ਅਸੀਂ ਕੋਈ ਜਦੋਂ ਯਾਰ ਅਸੀਂ ਗੱਲ ਕਰੋ, ਅਗਲੇ ਨੂੰ ਤੂੰ ਚੁੱਪ ਕਰੋਗੇ ਪੁੱਛਾਂਗੇ, ਤੁਸੀਂ ਚੁੱਪ ਤੇ ਕਰਦੇ ਨਹੀਂ ਯਾਰ।
ਤੂੰ ਵੀ ਜਿਹੜੀ ਬਾਬਾ ਮੈਂ ਇਹ ਕਹਿਣ ਡਿਆ, ਉਹਨੂੰ ਤਾਂ ਪੁੱਛ ਜਿਹੜੇ ਲਈ ਤਾਂ ਕਹਿਣ ਡਿਆ। ਉਹਨੇ ਤੂੰ ਲੈ ਮੈਂ ਕਿਹਾ ਮੁੰਡੇ ਨੂੰ ਇੱਧਰ ਕਰ ਲੈ। ਕਿਹਨੂੰ ਪੁੱਛ?
ਕੀ ਕੀਤਾ ਨਾ ਉਧਰ?
ਹੋਰ ਕੋਈ ਨਹੀਂ ਕਿਹਾ।
ਇਹ ਤੇ ਆਉਂਦਾ ਹੀ, ਇਹ ਤੇ ਭੜਥੂ ਪਾਉਣ ਲੱਗ ਪਿਆ।
ਨਹੀਂ ਪਰ ਤੂੰ ਫੋਨ ਡਿਆ ਆਉਂਦੇ ਛੋਟੇ ਛੋਟੇ ਬੱਚੇ ਰੋਂਦੇ ਦੇਖੇ ਡਰ ਕੇ। ਉਹ ਸਾਰੇ ਭਾਜੀ ਕਰ ਰਹੇ।
ਮੇਰਾ ਵੀਰ ਇੱਕ ਗੱਲ ਸੁਣ ਲੈ, ਇਹਨੂੰ ਜੇ ਉਂਗਲ ਵੀ ਲੱਗ ਗਈ ਨਾ ਇਹਨੂੰ।
ਵੀ ਖਰਚਾ ਉਹਨੂੰ ਦੇ।
ਇਹਨੂੰ ਉਂਗਲ ਉਹਨੇ ਹੀ ਦੁਮਲੂਗਾ।
ਮੈਂ ਉਂਗਲ ਕੀਤੀ, ਪੁੱਛ ਇਹਨੂੰ, ਇਹਨੂੰ ਪੁੱਛ
ਇਹਨੂੰ ਉਂਗਲ ਵੀ ਲੱਗ ਗਈ ਨਾ ਤੇ ਹਾਂ
ਯਾਰ ਵੇ ਚਾਬੀ ਕਾਹਦੇ ਫੜੀ ਆ?
ਕਿੱਦਾਂ ਰੱਖਿਆ ਪੁੱਤਾਂ
ਚਾਬੀ
ਹਾਂ, ਚਾਬੀ ਦੇ ਉਹਦੀ, ਉਹਦੀ ਚਾਬੀ ਫੜਾ ਨੂੰ, ਚਾਬੀ ਹੁਣੇ ਫੜਾ ਚਾਬੀ ਯਾਰ,
ਚਾਬੀ ਦੇ ਦਿੰਨੇ ਕੋਈ ਇੱਥੇ ਹੀ ਆ, ਚਾਬੀ ਦੇ ਦਿੰਨੇ
ਚਾਬੀ ਕਾਹਦੇ ਫੜੀ ਆ?
ਚਾਬੀ ਲੈ ਕੇ ਆ ਉਹਦੀ।
ਦੇਨੇ ਇੱਥੇ।
ਨਹੀਂ ਨਹੀਂ,
ਜੇ ਇਹਨੂੰ ਉਂਗਲ ਵੀ ਲੱਗ ਗਈ ਨਾ
ਉਹ ਯਾਰ ਮੈਂ ਕੱਲਾ,
ਚਾਬੀ ਦੇ ਮਿਸਤਰੀਏ।
ਤੇ ਤੂੰ ਦੁੱਗ- ਦੁੱਗਣਾ ਕੰਮ ਕਰਾਂਗੇ ਅਸੀਂ।
ਉਂਗਲ ਨੂੰ ਅਸੀਂ ਵੱਢਣਾ ਇਹਨੂੰ।
ਕਿਹੜਾ ਮਿਸਤਰੀ?
ਯਾਰ ਮੈਂ ਕੋਈ ਗਲਤ ਕੰਮ ਕੀਤਾ ਭਲਾ?
ਹੱਦ ਆ ਤੁਹਾਡੇ ਵਾਲੀ ਯਾਰ।
ਨਹੀਂ, ਵਧੀਆ ਕੀਤਾ, ਉਹਨੂੰ ਲੈ ਜਾ ਨਾਲ ਤੂੰ ਪਹਿਲਾਂ ਤੈਨੂੰ
ਮੈਂ ਤੁਹਾਡੇ ਕੋਲ ਕੰਮ ਕਰਕੇ ਗਿਆ।
ਹਾਂ,
ਕਹਿ ਦਿੰਦਾ।
ਓਏ ਸੁਲੇਮਾਨ ਨਾਲ ਵੇਤੇ ਲੜੇ
ਉਹਨੂੰ ਇਹ ਉਂਗਲ ਵੀ ਲੱਗ ਗਈ ਨਾ ਉਸ ਬੰਦੇ ਨੂੰ ਤੇ ਫਿਰ ਅਸੀਂ ਦੱਸ ਦਾਂਗੇ ਵੀ ਅਸੀਂ ਹੈ ਕਿਉਂ ਨਾ।
ਹਾਂ, ਉਹਨੂੰ ਉਂਗਲੀ ਲਾਉਣੀ ਕਾਹਦੇ ਲਈ ਕਿਸੇ?
ਉਹਦੀ ਚਾਬੀ ਕਾਹਤੋਂ ਕੱਢੀ ਮੋਟਰਸਾਈਕਲ ਦੀ? ਤੂੰ
ਚਾਬੀ ਉਹ ਭੱਜਣ ਡਿਆ ਸੀ।
ਉਹ ਤਾਂ ਮਿਸਤਰੀ ਸਾਡਾ।
ਭੱਜਣ ਡਿਆ, ਹੱਦ ਆ
ਹੋਰ ਬੈਠਾ ਸੀ ਯਾਰ।
ਇਹ ਚਾਬੀ ਦੇ
ਯਾਰ।
ਆਏ ਨੇ ਭਾਜੀ
ਜੀਜਾ,
ਇਹਨੂੰ
ਨੇ, ਤੈਨੂੰ ਪਤਾ ਨਹੀਂ ਲੱਗਾ?
ਚਾਬੀ ਦੇ,
ਇਹਨੂੰ ਪੁੱਛ
ਉਸਕੀ
ਚਾਬੀ ਦੇ।
ਬਈ
ਉਹਦੀ
ਚਾਬੀ ਕੀ ਫਾਇਦਾ ਹੋਇਆ?
ਤੈਨੂੰ ਲਿਆਂਦਾ ਕਿਹਨੇ, ਮਾਰਿਆ ਕਿਹਨੇ ਆ, ਇਹਨੂੰ
ਇਹ ਪੁੱਛ ਇਹਨੂੰ।
ਇਹ ਕਹਿੰਦਾ ਵਾ ਕਿ ਮੈਨੂੰ ਐਸ ਬੰਦੇ ਨੇ ਲੈ ਕੇ ਆਂਦਾ।
ਪੁੱਛੋ ਨੂੰ। ਪਹਿਲਾਂ ਆਪੇ ਪੁੱਛੇ ਨਾ ਪੁੱਛੇ, ਤੂੰ ਕੀ ਲੈਣਾ?
ਹੈ
ਤੂੰ ਚਾਬੀ ਦੇ ਯਾਰ।
ਹਾਂ
ਸਾਰੀ ਗੱਲ
ਇਸ ਬੰਦੇ ਨੇ ਲਿਆਂਦਾ, ਇਹਨੂੰ ਪੁੱਛ ਵੀ ਤੂੰ ਮਾਰਿਆ ਕੁੱਟਿਆ ਕਿੰਨਾ ਕੁ ਤੈਨੂੰ?
ਹੂੰ ਮਾਰਿਆ ਕੁੱਟਿਆ ਤੇ ਅਸੀਂ ਕਿਹਾ ਵੀ ਨਹੀਂ ਆ,
ਯਾਰ ਮਾਰਿਆ ਕੁੱਟਿਆ ਹੋਵੇ ਨਾ ਉਹਨੇ ਆਪੇ ਦੱਸ
ਫੇਰ
ਮਾਰੇ ਕੁੱਟੇ ਅਸੀਂ ਕਿਹਾ ਵੀ ਨਹੀਂ ਆ, ਮਾਰੇ ਕੁੱਟੇ ਤੇ ਅਸੀਂ ਕਿਹਾ ਵੀ
ਦੇਣਾ। ਇਹ ਚ ਬੈਂਸਣ ਵਾਲੀ ਕੋਈ ਗੱਲ ਨਹੀਂ,
ਯਾਰ
ਨਹੀਂ ਆ।
ਯਾਰ ਇੱਕ ਤੁਸੀਂ
ਬੈਂਸਣ ਵਾਲੀ ਕੋਈ ਗੱਲ ਨਹੀਂ ਹੈ।
ਚੁੱਪ ਤੇ ਕਰ ਮਾੜਾ ਜਿਹਾ ਯਾਰ।
ਮੈਂ ਆ ਵੇਲਾ ਫੋਨ ਕਿੱਧਰ ਵਾ ਯਾਰ?
ਮੈਨੂੰ ਆਹ ਨਹੀਂ ਚੰਗਾ ਲੱਗਦਾ ਵੀਡੀਓ,
ਫੋਨ ਇੱਧਰ ਵਾ, ਮੈਂ ਫੋਨ ਵਾ ਨਾ ਇੱਧਰ ਵਾ, ਬਣਾਉਣੀ ਆਪਾਂ।
ਉਹ ਉੱਧਰ ਬਣਾਉਣ ਡਿਆ, ਚੱਲ ਉੱਧਰ
ਫੋਨ ਇੱਧਰ ਵਾ
ਹਾਂ,
ਉੱਧਰ ਬਣਾਉਣ ਦੇ ਤੇਰੇ
ਸਾਰੇ ਵੀਡੀਓ
ਅਰੇ
ਯਾਰ, ਮੈਂ ਫੋਨ
ਲੈ ਕੇ ਤੇ ਯਾਰ ਇਹ ਤਾਂ
ਬਣਾ ਦੇ ਯਾਰ, ਬਣਾਉਣ ਦੀ ਬਣਾ ਕੀ ਕਰਿਆ?
ਇੱਧਰ ਵਾ ਵੇ।
ਗੁੰਡਾਗਰਦੀ ਹੋ ਗਈ ਯਾਰ।
ਕਾਹਦੀ ਗੁੰਡਾ ਕਰਦੀ ਆ
ਬੰਦਿਆਂ ਵਾਂਗੂ ਗੱਲ ਕਰੋ। ਇਹ ਪਰਮਿਸ਼ਨ ਕਿਹਦੀ ਹੈ ਬੰਦਾ ਆਉਣ ਦੀ?
ਸਾ?
ਪੁਲਿਸ ਦੀ ਹੈ ਨਾ?
ਹਾਂ, ਤੇ ਤੁਹਾਡੇ ਤੋਂ ਕਾਹਦੀ ਪਰਮਿਸ਼ਨ ਆ ਕਿ ਤੁਸੀਂ ਬੰਦਾ ਲੈ ਕੇ ਆਏ ਜੇ?
ਪੁਲਿਸ ਦੀ ਹੈ ਨਾ? ਨਹੀਂ ਨਹੀਂ, ਪ- ਪ- ਬੰਦਾ ਆਪ ਆਇਆ, ਆਪ ਆਇਆ, ਰੱਖਿਆ ਰੂਟ, ਕਹਿੰਦਾ ਮੈਂ ਫ੍ਰੀ ਕਰਨਾ।
ਬੰਦਾ ਕੋਈ ਕ੍ਰਿਮੀਨਲ ਤੁਹਾਡੇ ਘਰੇ ਆ ਜਾਊਗਾ? ਤੁਹਾਡੇ ਤੋਂ ਕੋਈ ਕੀ ਲਾਇਸੈਂਸ ਆ ਵੀ ਤੁਸੀਂ ਬੰਦਾ ਰੱਖ ਲਓ?
ਇਹਦੇ ਜਿੰਨੇ ਸਭ ਕੁਝ ਐਮਐਲਏ ਨੇ ਖੋਏ ਹੋਏ। ਪੁੱਛ
ਜਾ ਯਾਰ, ਕੁਛ ਨਹੀਂ
ਚੱਲ ਠੀਕ ਆ।
ਕਾਕੇ, ਆਪ ਆਇਆ ਨਾ, ਲੈ ਕੇ ਆ ਨਾ,
ਭਾਈ ਲੈ ਕੇ ਆਏ ਆ।
ਲੈ
ਕਿੱਥੋਂ ਘਰੋਂ ਲੈ ਕੇ ਆ?
ਨਹੀਂ, ਮੈਨੂੰ ਰੋਡ
ਆ ਇੱਥੋਂ ਲੈ ਕੇ ਆਇਆ ਰੋਡ ਤੋਂ। ਫਿਰ ਹੈ ਕਾਹਦੀ ਦਰਖਾਸਤ
ਜਨਾਬ, ਉਹੀ ਤਾਂ ਗੱਲ ਕਰੀ ਜਾਂਦਾ ਫਿਰ, ਉਹੀ ਤਾਂ ਗੱਲਾਂ, ਉਹੀ ਤਾਂ ਹੋ ਰਹੀ ਹੈ ਨਾ ਗੱਲ।
ਕਿੱਦਾਂ
ਯਾਰ, ਤੁਸੀਂ ਸਾਡੇ ਪੰਜਾਬ 'ਚ ਹੀ ਸਾਡੇ ਗੱਲ ਪੈਣ ਤੱਕ ਜਾਂਦੇ ਜੇ।
ਯਾਰ? ਪੱਖ ਸਾਡਾ ਵੀ ਪੰਜਾਬ ਹੈ, ਸਾਡਾ ਹਿੱਸਾ ਨਹੀਂ ਪੰਜਾਬ ਦਾ।
ਸਾਡਾ ਹਿੱਸਾ ਨਹੀਂ ਪੰਜਾਬ ਦਾ ਗੁਰਾ।
ਸਾ ਅਸੀਂ ਕਿੱਥੇ? ਅਸੀਂ ਪੰਜਾਬ ਦੇ ਹੀ, ਅਸੀਂ ਪੰਜਾਬੀ ਆ, ਅਸੀਂ ਪੰਜਾਬੀ ਆ, ਪੰਜਾਬੀ ਆ।
ਤੁਸੀਂ ਕੀ ਇੱਕ ਬੰਦੇ, ਇੱਕ ਤੁਸੀਂ ਗਲਤ ਹੋ ਗਏ, ਤੂੰ ਪੰਜਾਬੀ ਆ, ਇੱਕ ਤੂੰ ਗਲਤ ਹੋ ਕੇ ਵੀ ਇਹ ਬੰਦੇ ਦੀ ਗੁਰਾ ਸਾਰਾ ਐਡਰੈਸ ਪਤਾ ਵਾ, ਇੰਨੀ ਜੁਗਤ ਗੱਲ ਡੇ ਜੇ ਤੁਹਾਡੇ ਤੋਂ ਤੇ ਇਹਨਾਂ ਤੋਂ ਚੰਗੇ ਤੇ ਜਾਨਵਰ ਆ ਤੁਹਾਡੇ।
ਇਹਨੇ ਇਹਨੇ ਹਫਤੇ ਦਾ ਟਾਈਮ ਲਿਆ, ਹਫਤੇ ਨੂੰ ਭੇਜ ਦੇਣਾ। ਪੁੱਛ ਪੁੱਛ ਮੂੰਹ ਤੇ
ਹਫਤੇ ਨੂੰ
ਪੁੱਛ ਲੈ ਇਹਨੂੰ
ਇਹਦੇ
ਭੇਜ ਦੇਣਾ।
ਯਾਰ, ਸਾਡੀ ਤਾਂ ਮੰਨਦੇ ਨਹੀਂ, ਆਪਣੀ ਚਲਾਉਂਦੇ ਤੁਸੀਂ।
ਨਾਲ ਗੱਲ ਕਰ ਲੈ। ਕਾਕੇ, ਕਾਕੇ ਤੂੰ ਕੀ ਕਿਹਾ? ਮੈਂ ਕਿਹਾ ਚੱਲ ਜੀ। ਤੂੰ ਕਿਹਾ ਨਾ ਮੈਂ ਹਫਤੇ ਨੂੰ ਚੱਲ ਜਾਣਾ, ਹਫਤਾ ਲਵਾ।
ਨਹੀਂ, ਮੇਰੀ ਗੱਲ ਉਹ ਚੱਲ ਉਹ ਮੰਨ ਗਿਆ ਉਹ ਆਪ ਤੇ ਮੇਰੀ ਗੱਲ ਸੁਣ ਤੇ ਉਹ ਕੀ ਕਹਿਣ ਡਿਆ?
ਪੁੱਛ ਇਹਨੂੰ, ਪੁੱਛ ਜਿਹੜੀ ਸਹੀ ਗੱਲ ਹੈ ਉਹ ਪੁੱਛਣਾ, ਗਲਤ ਨਹੀਂ ਕਰਨਾ।
ਤੇ ਉਹ ਵੀ ਕੁਛ ਨਹੀਂ ਕਹਿਣ ਡਿਆ
ਇਹ ਬੋਲਣ ਵਾਲਾ ਬੰਦਾ ਕੋਈ ਸ਼ਦਾਈ ਨਹੀਂ।
ਗੱਲ। ਇਹਨੂੰ ਇੱਕ ਮਿੰਟ ਰੌਲਾ ਬੰਦ ਕਰੋ।
ਇੱਥੇ ਪਿਆਰ ਨਾਲ ਗੱਲ ਕਰਨ ਸੀ ਇਹਦੇ ਨਾਲ, ਪਿਆਰ ਨਾਲ।
ਪਰ ਉਹ ਕਿਹੜਾ ਸ਼-
ਇਹ ਗੱਲ ਨਹੀਂ, ਇੱਥੋਂ ਕੋਈ ਚੰਗੀ ਮਾੜੀ ਨਹੀਂ ਗਿਓ।
ਘੰਟਾ ਇੱਕ ਹੋ ਗਿਆ ਸਾਨੂੰ ਆਏ ਨੂੰ।
ਨਹੀਂ ਨਹੀਂ
ਇਹਨੇ ਵੀ ਨੇ ਨਾ ਸਾਨੂੰ ਕੁਝ ਮਾੜਾ ਕਿਹਾ ਨਾ ਤੂੰ ਤੂੰ ਆਉਂਦਿਆਂ ਸਾਰੀ ਗੱਲ ਨੂੰ ਨਾ ਤੂੰ ਲੜਾਈ ਵੱਲ ਲੈ ਗਿਆ।
ਯਾਰ, ਲੜਾਈ ਵੱਲ ਨਹੀਂ
ਉਹ ਬਾਬਾ
ਹਾਂ,
ਲੈ ਗਿਆ।
ਮੇਰੀ ਗੱਲ ਸੁਣ, ਉਹ ਨਹੀਂ
ਲੈ ਫਾਰ ਕਿਸੇ ਧੀਆਂ ਭੈਣਾਂ ਦੀ, ਤੇਰੇ ਜਾ ਕੇ ਘਰ ਤੇਰੀਆਂ ਧੀਆਂ ਭੈਣਾਂ ਦੀ ਮੈਂ ਵੀਡੀਓ
ਧੀਆਂ ਭੈਣਾਂ ਕਿਹੜੀਆਂ ਆਈਆਂ? ਮੇਰੀ
ਵੀਡੀਓ ਆ ਹੀ ਜਾਊਗੀ,
ਬਣਾਵਾਂ ਜਾ ਕੇ।
ਧੀਆਂ ਭੈਣਾਂ ਚ ਕੋਈ
ਬਣਾ
ਉਹ ਸਾਰੇ ਜਾਣੀ ਵੀਡੀਓ।
ਧੀਆਂ ਸਾਡੀਆਂ ਵਾ।
ਜਿਹੜੀਆਂ ਉਹ ਆਏ ਵੇ ਆ, ਉਹ ਪੈਣਾ ਪਾਸੇ
ਜੇ ਤੇਰੀਆਂ ਭੈਣਾਂ ਦੀਆਂ ਮੈਂ
ਹਾਂ,
ਬੈਠੀਆਂ, ਉਹ ਵਿੱਚ ਨਹੀਂ ਲੈ ਜਾਂਦੀਆਂ।
ਬਣਾਵਾਂ ਵੀਡੀਓ ਜਾ ਕੇ ਧੀਆਂ ਦੀ।
ਕਿਹਦੀ ਕਿਹਦੀ ਬਣਾਈ ਵੀਡੀਓ? ਭੈਣ ਨੂੰ ਪੁੱਛ ਲਾ, ਭੈਣ ਨੂੰ।
ਆ ਆ ਕੀ ਆ ਕੀ ਕਦੋਂ ਦਾ ਕਦੋਂ ਦਾ ਕਦੋਂ ਦਾ ਕੀ ਕਰਨ ਡਿਆ ਨਾਟਕਬਾਜ਼ੀ ਆ ਨਿਆਣੇ ਲੈ ਕੇ ਨਾਲ ਤੂੰ?
ਇੱਕ ਮਿੰਟ, ਕੈਮਰਾ ਨਾ ਉਧਰ ਖੜੀ। ਭੈਣੇ, ਤੁਹਾਡੇ ਵੀ ਕਿਸੇ ਦੀ ਕਿਸੇ ਨੇ ਵੀਡੀਓ ਬਣਾਈ ਆ? ਨਾਟਕਬਾਜੀ ਇਹ ਤੁਹਾਡੀ ਨਹੀਂ ਨਾਟਕਬਾਜੀ?
ਕਾਹਦੀ ਨਾਟਕਬਾਜ਼ੀ ਯਾਰ?
ਇਹਨੂੰ ਨਾਟਕਬਾਜੀ ਸਮਝਦਾ ਤੂੰ?
ਪਰ ਤੁਹਾਡੀ ਤੁਹਾਨੂੰ
ਤੈਨੂੰ ਮੈਂ ਬੰਦਿਆਂ ਵਾਂਗ ਸਮਝਾਉਣ ਡਿਆ, ਤੈਨੂੰ ਸਮਝ ਨਹੀਂ ਆਉਂਦੀ।
ਉਹ ਬਾਬਾ ਤੈਨੂੰ ਵੀ ਕਿਹਾ ਇੱਕ ਮਿੰਟ ਰੁਕ।
ਨਹੀਂ ਸਮਝ ਨਹੀਂ ਆਉਂਦੀ ਕਿ ਤੁਸੀਂ ਮਾਰਨ ਆ ਗਏ ਤਰਨ ਤਰਨ ਤੋਂ ਸਾਨੂੰ ਆ ਕੇ।
ਆਹੋ,
ਉਹ ਯਾ ਬਾਬਾ ਇੱਕ ਮਿੰਟ, ਇੱਕ ਮਿੰਟ ਰੁਕ ਜਾ।
ਤੁਹਾਨੂੰ ਸ਼ਰਮ ਨਹੀਂ ਆਉਂਦੀ? ਤੁਸੀਂ ਇਹੋ ਜਿਹੇ ਲੋਕਾਂ ਨੂੰ ਰੱਖੋ।
ਸ਼ਰਮ ਨੂੰ ਆਪ ਹੋਇਆ ਹੈ
ਆਪ ਆਇਆ ਵਾ, ਕੋਈ ਵੀ ਆਜੂ ਰੱਖ ਲੋਗੇ ਉਹਨੂੰ। ਜਾ ਚੱਲ ਜਾ ਮੇਰੇ ਲਾਗੋਂ
ਉਹ ਕਿਹੜਾ ਸ਼ਦਾਈ ਆ?
ਕਰ ਲੂ ਆਪ ਗੱਲ ਤਾਂ ਜਾ ਮੈਂ ਆਪ
ਯਾਰ। ਹੋਰ ਕੀ ਆ, ਹੋਰ ਚੰਗੇ ਭਲੇ ਨੂੰ ਤੁਸੀਂ ਰੱਖ ਲੋਗੇ ਯਾਰ।
ਫਿਰ ਉਦਾਂ ਤੁਸੀਂ ਨਹੀਂ ਹੋ
ਉਹਨੂੰ ਕਿਵੇਂ ਯਾਰ ਉਹ ਬੋਲਣ ਡਿਆ ਯਾਰ ਉਹ।
ਯਾ ਮੈਂ ਵੀ ਬਾਬਾ ਤੈਨੂੰ ਕਹਿਣ ਡਿਆ ਨਾ, ਇੱਥੇ ਬਹਿ ਕੇ ਕੁਛ ਗੱਲ ਨਹੀਂ, ਮੈਂ ਆਪ ਕਰ ਲੂੰ।
ਯਾਰ, ਤੈ ਲਿਆਏ ਹੋਣਗੇ ਨਾਲ ਤੂੰ ਕਰ ਸਾਰਾ ਟੱਬਰ ਕੀ ਵੀਡੀਓ ਕਾਲੀ ਬਣਾਣੀ ਲਾਈ ਨਾ।
ਸਾਰਾ ਟੱਬਰ ਕੀ ਨੋ ਵੀਡੀਓ।
ਹੈਲੋ,
ਇੱਥੇ ਬਣਾਓ ਵੀਡੀਓ, ਥੱਲੇ ਨਾ ਆਇਓ ਬਸ।
ਹਾਂ, ਥੱਲੇ ਨਾ ਆਇਓ।
ਜਾਣਾ ਹੈਗਾ।
ਉਹ ਚੱਲ ਆ, ਬਣਾ ਲਓ ਇੱਥੇ ਕਰਾ।
ਇਹਦਾ ਨਾ ਇਹਨੂੰ ਇਹਦਾ ਇਹਨੂੰ ਖਰਚਾ ਦੇ ਇਹਨੂੰ, ਠੀਕ ਆ? ਇਹਦਾ ਜੋ ਇਹਦਾ ਬਣਦਾ ਵਾ।
ਕਾਹਦਾ ਕਾਹਦਾ ਖਰਚਾ ਦਵਾਂ?
ਕਾਹਦਾ ਖਰਚਾ?
ਜਿਹਨੇ ਰੱਖਿਆ ਉਹਦੇ ਨਾਲ ਗੱਲ ਕਰ, ਸਾਰਿਆਂ ਤੋਂ ਲੈਣਾ ਤੂੰ।
ਜਿਹਨੇ ਰੱਖਿਆ ਵਾ। ਇਹਦੇ ਕੋਲੋਂ ਫੜਿਆ ਮੈਂ ਜਾ ਕੇ, ਇਹਦੇ ਕੋਲੋਂ ਬੰਦਾ, ਇਹਦੇ ਕੋਲੋਂ ਇਹਦੇ ਕੋਲੋਂ ਬੰਦਾ ਫੜਿਆ ਮੈਂ।
ਨਹੀਂ, ਸਾਰਿਆਂ ਕੋਲੋਂ ਵੱਖਰੇ ਵੱਖਰੇ ਲੈਣਾ ਤੂੰ। ਜਿਹਨੇ ਲਿਆਂਦਾ ਉਹਦੇ ਨਾਲ ਕਰ,
ਬਾਬਾ ਮੇਰੀ ਗੱਲ ਸੁਣ ਲੈ
ਗੱਲ ਕਰ ਤੂੰ ਉਹਦੇ ਨਾਲ।
ਸਾਰਿਆਂ ਨਾਲ ਨਾ ਕਰ।
ਜਿਹੜੀ ਮੈਂ ਕਹਿਣ ਡਿਆ, ਮੈਂ ਇੱਥੇ ਤੇਰੇ ਇੱਥੇ ਖੜਾ ਮੈਂ, ਮੇਰੀ ਗੱਲ ਤੇਰੀ ਗੱਲ ਮੰਨਦਾ।
ਹਾਂ ਚੱਲ ਕੋਈ ਗੱਲ ਨਹੀਂ। ਹਾਂ ਅੱਧਾ ਯਾਰ ਇਹਨਾਂ ਲੋਕਾਂ ਦੀ।
ਇੱਧਰ ਆ ਜਾਓ।
ਹੋਰ ਕਿੱਦਾਂ ਵੀਰ, ਠੀਕ ਠਾਕ? ਹਾਂ ਕਮਾਲ। ਕਿਹੜਾ ਏਰੀਆ ਆਪਣਾ?
ਆ ਵੀਡੀਓ ਬਣੇ ਰਹੇ, ਮੇਰੀ ਬਣ ਲੈਂਦੇ ਤੋ ਜਾ ਤੋ ਟੈਨਸ਼ਨ ਕਾਹਲੀ ਲੈ ਰਹੇ?
ਇਹੋ ਏਰੀਆ? ਹੂੰ
ਉਧਰ ਯਾਰ ਉਧਰ ਨਾ ਬਣਾਵੀਂ ਉਹਦੇ ਧੀਆਂ ਭੈਣਾਂ ਦੀ, ਤੂੰ ਰਹਿੰਦੇ ਯਾਰ।
ਯਾਰ ਅਸੀਂ ਤੇ
ਉੱਥੇ ਤੇਰੇ ਲਾਗੇ ਖਲੋਤੇ ਆ।
ਧੀਆਂ ਭੈਣਾਂ ਦੀ ਭਾਜੀ ਇਹ ਕਿਸੇ ਦੀ ਨਹੀਂ ਬਣਾਉਂਦੇ, ਮੈਂ ਇਹਨਾਂ ਦਾ ਆਪ
ਹਾਂ
ਉਹ ਮੈਨੂੰ ਪਤਾ, ਮੈਨੂੰ
ਚੈਨਲ ਦੇਖਦਾ ਆ।
ਤੇਰੇ
ਹਾਂਜੀ।
ਸਾਰਾ ਹੀ ਪਤਾ, ਮੈਂ ਦੇਖਦਾ ਹੁੰਦਾ।
ਮੇਰੀ ਗੱਲ ਸੁਣ,
ਇਹ ਗੁਰਾ ਗੱਲ ਪੈਣ ਤੱਕ ਜਾਣ ਡਿਆ
ਮੈਂ ਤੇਰੇ ਲਾਗੇ ਖਲੋਤੇ ਅੱਧਾ ਘੰਟਾ ਹੋ ਗਿਆ, ਅਸੀਂ ਉਧਰ ਤੱਕ ਨਹੀਂ ਮਾਸਾ ਗਏ, ਤੁਹਾਡੇ ਅੰਦਰ ਤੱਕ ਨਹੀਂ ਵੜੇ।
ਉਹ ਵੀਡੀਓ ਘੁੰਮੀ ਹੋਵੇ, ਉਹ ਨਹੀਂ ਮੈਂ ਦੇਖਿਆ।
ਉਹ ਤੱਕ
ਵੀਡੀਓ ਨਾ ਘੁਮਾ ਤੂੰ ਉਧਰ ਨੂੰ, ਨਾ ਘੁਮਾਵੀਂ ਤੂੰ, ਛੱਡ ਪਰੇ। ਉਹ ਖਿੰਝੇ ਫਿਰਦੇ ਨਿਆਣੇ ਛੋਟੇ ਛੋਟੇ, ਉਹ ਬੱਚੇ ਬੱਚਿਆਂ ਨੂੰ ਸਾਂਭੇ ਐ ਜੋ ਸਿਆਪਾ ਪਿਆ ਹੋਇਆ ਨੂੰ।
ਯਾਰ। ਖਿਜਿਆ ਫਿਰਦਾ ਮੰਨਦਾ ਵਾ, ਇਹ ਨਹੀਂ ਕਿਸੇ ਦਾ ਬੱਚਾ। ਇਹ ਗੁਰਾ ਪੰਜਾਬੀ ਆ, ਕਪੂਰਥਲੇ ਏਰੀਆ ਦਾ ਬੰਦਾ ਏ, ਤੁਹਾਡੇ ਲਾਗੇ ਗੁਰਾ ਰਹਿੰਦਾ, ਤੁਹਾਨੂੰ ਪਤਾ ਹੀ ਨਹੀਂ ਨਾ।
ਇਹ ਵੀ ਬੱਚਾ ਭਾਜੀ, ਇਹ ਆਪ ਹੀ ਇਹ ਬੰਦੇ ਨੂੰ ਪਿਆਰ ਨਾਲ। ਬਾਬਾ ਇੱਧਰ ਦੇਖੋ, ਬਾਬਾ ਇੱਧਰ ਮੇਰੀ ਗੱਲ ਸੁਣ ਲਓ, ਨਿੱਕੀ ਗੱਲ।
ਠੀਕ ਆ, ਚਾਰ ਮਹੀਨੇ ਹੋ ਗਏ ਇਹਨੂੰ ਲੈਂਦੇ ਨੂੰ। ਤੇ ਸੌਂਦਾ ਕਿੱਥੇ ਆ? ਮੈਂ ਤੁਹਾਨੂੰ ਉੱਥੇ ਥੱਲੇ ਵਿਖਾਊਂਗਾ। ਸੌਂਦਾ ਥੱਲੇ ਉਹ ਵਿਚਾਰਾ ਥੱਲੇ ਦਰ ਦਰੀ ਵਿਛਾ ਕੇ।
ਬਾਬਾ ਇੱਧਰ ਮੇਰੀ ਗੱਲ, ਉਹ ਜੋ ਤੈਨੂੰ ਲੱਗ ਗਿਆ ਪਤਾ, ਮੇਰੀ ਗੱਲ ਸੁਣ ਲਓ। ਇਹਨੂੰ ਬੰਦੇ ਨੂੰ ਪਿਆਰ ਨਾਲ ਪੁੱਛ ਲਓ ਕੀ ਹਿਸਾਬ ਕਿਤਾਬ ਹੈ, ਕੀ ਮਾਰਕੁੱਟ ਹੋਈ ਹੈ।
ਹੂੰ
ਤੁਸੀਂ ਇੱਧਰ ਆ ਕੇ ਇਹਨੂੰ ਪੁੱਛ ਲਓ। ਤੁਸੀਂ ਬੰਦੇ ਨੂੰ, ਤੁਸੀਂ ਬਿਲਕੁਲ ਪਾਗਲ ਹੁੰਦਾ ਨਾ ਜਿਹੜੇ ਬੰਦੇ, ਉਹ ਤੋਂ ਵੀ ਬੁਲਾ ਲੈਂਦੇ ਆ।
ਅਸੀਂ ਪੁੱਛ ਲਿਆ ਯਾਰ, ਅਸੀਂ ਪੁੱਛ ਲਿਆ।
ਇਹਨੇ ਇਹ ਸਹੀ ਝੂਠ ਨਹੀਂ ਮਾਰਦਾ ਬੰਦਾ। ਆਹ ਦੇਖ ਲੈ, ਮੈਨੂੰ ਪਤਾ ਇਹਦਾ, ਇਹ ਝੂਠ ਨਹੀਂ ਮਾਰਦਾ, ਇਹ ਬੋਲਦਾ ਸੱਚ ਹੀ ਹੈ।
ਕਿੰਨੇ ਮਹੀਨੇ ਹੋ ਗਏ ਤੈਨੂੰ ਇੱਥੇ ਰਹਿੰਦੇ ਨੂੰ? ਹੈਂ?
ਇਹਦੀ ਪਰਖ ਕੱਢੀ ਹੋਈ ਹੈ।
ਹੂੰ
ਇਹਨੂੰ ਸਾਈਡ ਤੇ ਲੈ ਕੇ ਪੁੱਛ ਲੈ ਕੋਈ ਵੀ ਗੱਲ ਕਿ ਇਹਦਾ ਜੋ ਬਣਦਾ ਉਹ ਵੀ ਮਿਲ ਜੂਗਾ, ਬੈਂਸਣ ਦੀ ਕੋਈ ਲੋੜ ਨਹੀਂ।
ਯਾਰ ਸਾਈਡ ਤੇ ਕਿਉਂ ਦੇਖਣਾ? ਇੱਧਰ ਹੀ। ਇੱਕ ਮਿੰਟ, ਇੱਕ ਮਿੰਟ, ਆ ਵੀਰ ਆ ਵੀਰ ਪੁੱਛਣ ਡਿਆ।
ਨਹੀਂ, ਰਾਜ ਭਾਜੀ ਲਿਆਇਆ ਸੀ ਮੈਨੂੰ ਉੱਥੇ ਲੱਦ ਕੇ।
ਹੂੰ
ਹਾਂ।
ਹਾਂਜੀ।
ਕੋਈ ਜ਼ਬਰਦਸਤੀ ਦੇ ਨਾਲ ਕੀਤੀ ਸੀ?
ਨਹੀਂ ਨਹੀਂ,
ਦਾ ਜ਼ਬਰਦਸਤੀ ਤੋਂ ਘੱਟ ਵੀ ਇੱਧਰ ਵੀ ਆ, ਇੱਧਰ ਹੀ।
ਇਹ ਕੰਮ ਕਰਨਾ, ਕੰਮ 'ਚ ਇਦਾਂ ਹੀ ਹੁੰਦਾ।
ਜਾਣਾ ਪੈਣਾ ਮੈਨੂੰ ਹੁਣ।
ਪੈਸੇ ਦਿੰਦੇ ਆ ਤੈਨੂੰ, ਅਸੀਂ ਪੈਸੇ ਦਿੰਦੇ ਆ, ਪਰ ਨਹੀਂ ਅੱਜ ਦੇ ਦਾਂਗੇ, ਕੱਲ੍ਹ ਦਿਆਂਗੇ। ਪੈਸੇ ਦੇ ਲਾਲਚ ਨੂੰ ਰੱਖਿਆ ਤੇ ਹੋਰ ਪੈਸੇ ਦੇ ਲਾਲਚ ਰੱਖਿਆ।
ਇਹਦੇ ਨਾਲ ਹਫਤੇ ਦਾ ਟਾਈਮ ਪਤਾ ਨਹੀਂ ਹੋਇਆ
ਤੂੰ ਦੋ ਦਿਨ ਰੁਕ ਜਾ, ਪਤਾ ਹੀ ਦੇ, ਦੋ ਦਿਨ ਰੁਕ ਜਾ, ਹਫਤਾ ਰੁਕ ਜਾ, ਦਸ ਦਿਨ ਰੁਕ ਜਾ, ਤੈਨੂੰ ਪੈਸੇ ਦਿੰਦੇ ਆ, ਹਫਤਾ ਰੁਕ ਜਾ, ਠੀਕ ਹੈ ਨਾ?
ਤੇਰੀ ਵੀਡੀਓ।
ਇੱਟ ਮਾਰ ਕੇ ਤੇਰੋ ਸਿਰ ਖੋਲਣ ਲਓ
ਬੜਾ ਹੀ
ਹੂੰ
ਤੇ ਜੋ ਆਂਦੋ ਖਾਲੀ ਉਹ ਸਿਰ ਖੋਲੋ ਭੁੱਖਾ ਪਾਣੀ।
ਆ
ਗਾਲ ਨਾ ਕੱਢ ਮੇਰਾ ਵੀਰ, ਗਾਲ ਨਾ ਕੱਢ।
ਅਸੀਂ ਅਸੀਂ ਕਾਹਦੇ ਲਈ ਰੋਟੀ ਖਾਣੀ ਹੈ? ਜੋ ਮਰਜ਼ੀ ਕਰੇ ਜਾ ਕੇ।
ਚੱਲ ਤੈਨੂੰ ਹੀ ਪੁੱਛਿਆ ਵੀ ਨਹੀਂ ਫਿਰ।
ਆ ਯਾਰ ਇਸ ਇਸਕੋ ਸਿਰ ਖੋਲਣ ਵਾਲੋ ਜਿਹੜੇ ਹੋ, ਇਸਕੋ ਸਿਰ ਖੋਲਣ ਵਾਲੋ
ਉਹ ਮੈਂ ਪਿਆਰ ਨਾਲ, ਮੈਂ ਕੋਈ ਕੋਈ ਗੋਲੀ ਮਾਰ ਕੇ ਲਿਆਇਓ, ਮੈਂ ਪਿਆਰ ਨਾਲ ਆ ਗਿਆ, ਠੀਕ ਹੈ, ਨਹੀਂ ਤਾਂ ਨਾ ਜਾਓ।
ਚਾਬੀ ਦੇ ਦੇ ਮੇਰਾ ਵੀਰ, ਮੇਰਾ ਮੋਟਰਸਾਈਕਲ ਦੀ ਉਹਨੂੰ ਚਾਬੀ ਦੇ ਦੇ।
ਤੂੰ ਇੱਥੇ
ਆ ਲੈ ਚਾਬੀ, ਇਹ ਕਿਹੜਾ ਚੱਲਿਆ
ਹਾਂ ਚਾਬੀ ਦੇ ਦੇ ਮੇਰਾ ਵੀਰ,
ਕੰਮ ਨਹੀਂ ਕਰਨਾ,
ਅੱਡੇ ਸਿਰਿਆਂ ਦਾ ਇਹ?
ਭਾਵੇਂ ਨਹੀਂ ਹੈ ਯਾਰ, ਉਹਦੀ ਚਾਬੀ ਦੇ ਤੂੰ ਉਹਨੂੰ।
ਤੇਰੀ ਉਹ ਕਰ ਜਿੰਨਾ।
ਆ ਲੈ ਮਿਸਤਰੀ,
ਹੂੰ
ਦੇ ਦੇਣਾ ਚਾਬੀ, ਜਾਣ ਦੇਣਾ।
ਹਾਂ
ਜੇ ਕੰਮ ਕਰਨਾ ਕੰਮ ਕਰ।
ਇਹਨੂੰ ਵੀ ਲੈ ਜਾਓ।
ਮਾਰ ਇਹਨੂੰ ਲੈ ਜਾਣਾ।
ਕਨੈਕਟ ਮੇਰੇ ਨਾਲ ਕਰੋ, ਮੈਂ ਤੁਹਾਨੂੰ ਵੀਹ ਬੰਦੇ ਦਿੰਦਾ ਇਦਾਂ ਦੇ, ਠੀਕ ਆ?
ਕਿਉਂ ਦਿਓ ਦੋ ਚੱਕੂਗਾ, ਪਰ ਹੁਣ ਧੱਕੇ ਧੱਕੇ ਸ਼ਾਹੀ ਵਾਲੇ, ਹੁਣ ਧੱਕੇ ਸ਼ਾਹੀ ਵਾਲੇ ਵੀ ਜਿੰਨਾ ਧੱਕੇ ਸ਼ਾਹੀ ਹੁੰਦੀ
ਚੱਕਣੇ ਪੈਣੇ ਆ, ਠੀਕ ਆ? ਹੈਂ?
ਉਹਨਾਂ ਦਾ ਭਾਜੀ ਕੰਮ ਹੀ ਇਹ ਹੈ ਰੋਜ਼ ਦਾ।
ਆ। ਮੇਰਾ ਕੰਮ ਹੀ ਉਹ ਵੀਰ।
ਧੱਕੇਸ਼ਾਹੀ ਵਾਲਾ ਕੀ ਮਤਲਬ?
ਹਾਂ ਮੈਂ ਤੇ ਲੋਕਾਂ ਨੂੰ ਫੋਨ ਲਾ ਲਾ ਕਹਿੰਦਾ ਕਿ ਮੈਨੂੰ ਪ੍ਰੂਫ ਦਿਓ।
ਧੱਕੇਸ਼ਾਹੀ ਦਾ ਮਤਲਬ ਦੱਸੋ ਮੈਨੂੰ।
ਧੱਕੇਸ਼ਾਹੀ ਉਹਦੇ ਨਾਲ ਧੱਕੇਸ਼ਾਹੀ ਹੁੰਦੀ ਹੋਣੀ ਚਾਹੀਦੀ ਆ ਵੀ ਮੰਨ ਕੇ ਚੱਲ।
ਤੇ ਜਿਹੜਾ ਰੋਡ ਤੇ ਫਿਰਨ ਡਿਆ
ਹੈਂ
ਉਹ ਵੀ ਦੱਸ, ਉਹ ਵੀ ਦੱਸ ਖੜਦੇ ਆ।
ਹੈਂ, ਮੈਂ ਚੁਕਾਉਣਾ ਮੋਬਾਈਲ ਲਈ, ਮੈਂ ਚੁਕਾਉਂ ਨੰਬਰ
ਧੱਕੇਸ਼ਾਹੀ ਦਾ ਮਤਲਬ ਇਹ ਹੁੰਦਾ ਵਾ, ਧੱਕੇਸ਼ਾਹੀ ਦਾ ਮਤਲਬ ਇਹ ਹੁੰਦਾ ਵਾ। ਹਾਂ ਚੁਕਾਈ ਤੂੰ ਨੰਬਰ ਮੇਰਾ ਕਾਰਡ ਲੈ ਤੂੰ।
ਕਾਰਡ ਮੈਂ ਨਹੀਂ ਲੈਣਾ।
ਹੂੰ ਤੇ ਆਪੇ ਕਹਿੰਦਾ ਤੂੰ ਨੰਬਰ ਲੈ ਤੇ ਹੋਰ ਮੈਂ ਮੈਂ ਕਹਿੰਦਾ ਤੇਰੇ ਨਾਲ ਕੀ।
ਦਿਖਾ ਦੂਗਾ, ਹੋ ਗਈ ਉਹਦੀ ਲਾਂਗੜਾ ਨੂੰ ਦਿਖਾ ਦੂਗਾ ਏਦਾਂ ਲਾਂਗੜਾ।
ਹਾਂ ਚੱਲ ਮੇਰਾ ਵੀਰ ਨਾ ਤੁਸੀਂ।
ਇਹ ਕਿਹੜੀ ਗੱਲ ਆ ਬਾਬਾ?
ਹਾਂ
ਤੂੰ ਸਾਰੀ ਗੱਲ ਬਹਿਸਣ ਦੀ ਕੋਈ ਲੋੜ ਨੀ। ਇਹਨੂੰ ਹਿਸਾਬ ਕਿਤਾਬ ਪੁੱਛ ਲੈ, ਜ਼ਿਆਦਾ ਬਹਿਸ
ਮੈਂ ਤੇ ਤੈਨੂੰ ਕਹਿਣ ਡਿਆ ਆਉਂਦੇ ਨੂੰ ਤੇਰੇ ਨਾਲ ਮੈਂ ਲੜਿਆ ਕੋਈ?
ਨਹੀਂ ਲੜੇ।
ਭੈਣਾਂ ਨੂੰ ਮੈਂ ਆਪ ਕਹਿੰਦਾ ਰਿਹਾ, ਭੈਣੋ ਤੁਸੀਂ ਪਰਾਂ ਚੱਲ ਜਾਓ, ਭੈਣੋ ਤੁਸੀਂ ਪਰਾਂ ਚੱਲ ਜਾਓ।
ਨਹੀਂ, ਉਹ ਮੇਰਾ ਦੇਖ ਕੇ ਨਿਗਾਹ ਨਹੀਂ ਮਾਰੀ। ਤੁਸੀਂ ਵੀਡੀਓ ਉਹਨੇ ਦੀ ਹੋਵੇ ਕੱਟ ਦੀ ਵਿੱਚੋਂ ਸਾਰੀ ਆਈ
ਵੀਡੀਓ ਨਹੀਂ ਆਉਂਦੀ,
ਵੀਡੀਓ ਭਾਜੀ ਆਉਂਦੀ
ਆ।
ਵੀਡੀਓ ਭੈਣਾਂ ਦੀ ਨਹੀਂ ਆਉਂਦੀ।
ਨਹੀਂ, ਆਉਂਦੀ ਨਹੀਂ ਹੈਗੀ,
ਇਹ ਇਹ ਤੇਰੀਆਂ ਭੈਣਾਂ ਨਹੀਂ, ਇਹ ਤੇਰੇ ਤੋਂ ਜ਼ਿਆਦੀਆਂ ਮੇਰੀਆਂ ਵੀ ਆ।
ਬਸ ਠੀਕ ਹੈ, ਗੱਲ ਮੁੱਕ ਮੁੱਕ ਦੀ ਗੱਲ ਆ ਬਾਬਾ, ਸਾਰੀ
ਹਾਂ
ਇਹ ਨਹੀਂ ਆਉਂਦੀ ਭਾਜੀ।
ਮੁੱਕ ਦੀ ਗੱਲ।
ਮੈਂ ਤੂੰ ਅੱਧਾ ਕਰ, ਮੈਂ ਚੈਨਲ ਤੁਹਾਨੂੰ ਦਿੰਦਾ, ਉਹ ਦੇਖ ਲਿਓ
ਜੇ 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 ਵੀਡੀਓ ਜੇ ਵੀਡੀਓ ਦੀ ਗੱਲ ਹੁੰਦੀ ਨਾ, ਜ਼ਰੂਰ ਨੰਬਰ ਦੇ। ਜੇ ਵੀਡੀਓ ਦੀ ਗੱਲ ਹੁੰਦੀ ਨਾ ਮੇਰਾ ਵੀਰ, ਅਸੀਂ ਤੜਕੇ ਆਉਂਦੇ। ਤੜਕੇ ਤੈਨੂੰ ਮੈਂ ਕਿਹਾ ਕਿਉਂ ਨਹੀਂ ਆਏ ਅਸੀਂ, ਤੈਨੂੰ ਦੱਸਿਆ ਨਾ ਮੈਂ ਵੀ ਭੈਣਾਂ ਦਾ ਕਰਕੇ ਨਹੀਂ ਤੜਕੇ ਹੀ ਆਏ।
ਚੱਲ ਠੀਕ ਹੈ, ਇਹਦੇ ਨਾਲ ਕਰ ਲਓ ਤੁਸੀਂ। ਜਿਹਨੇ ਬੰਦਾ ਲਿਆਂਦਾ, ਕਿੰਨੇ ਚਿਰ ਹੋ ਗਿਆ, ਬੰਦਾ ਕਿਹੜਾ ਸ਼ਦਾਈ ਆ, ਉਹ ਦਿਮਾਗ ਵਾਲਾ ਬੰਦਾ।
ਅਬਰੇ ਯੋ ਜੋ ਵੀ ਬਣੇ ਇੰਜਰੇ ਨੇ ਤੋ ਜਾ ਯਾਰ, ਆਪਣਾ ਕੰਮ ਕਰ,
ਮੈਂਟਲੀ ਰੋਡ ਤੋਂ ਧੱਕੇਸ਼ਾਹੀ ਨਾਲ ਜਾਂ ਕਿੱਦਾਂ?
ਇਹ ਮੈਂਟਲੀ ਆ
ਨਹੀਂ ਨਹੀਂ, ਇਹ ਤੇ ਰੋਡ ਤੋਂ
ਉਹ ਤਾਂ ਮੈਡੀਕਲ
ਤੋ ਜਾ ਆਪਣਾ
ਲਿਆਂਦਾ ਨਾ, ਇਹ ਰੋਡ ਤੋਂ ਲਿਆਂਦਾ ਨਾ,
ਰਿਪੋਰਟ ਹੋ ਜੂਗੀ, ਉਹ ਜੋ ਵੀ ਹੋਊਗਾ।
ਮਖੂ ਦੀ ਫੁਗੜਿਆ
ਉਹ ਭਾਜੀ, ਇਹ ਤਾਂ ਚੰਗਾ ਭਲਾ ਬੰਦਾ ਯਾਰ,
ਮੇ- ਮੇਰੀ ਮੇਰੀ ਗੱਲ ਸੁਣ, ਇੱਕ ਮੇਰੀ ਗੱਲ ਸੁਣ, ਇੱਕ ਮਿੰਟ ਮੇਰਾ
ਰੋਡ ਤੋਂ ਲਿਆਂਦਾ ਵਾ।
ਤੂੰ ਉਹਨੂੰ ਸ਼ਦਾਈ ਕਹਿਣ ਦੇ ਦੱਸ
ਯਾਰ ਚੰਗੇ
ਇੱਕ ਮਿੰਟ
ਯਾਰ।
ਚੰਗੇ ਭਲੇ ਬੰਦੇ ਵੀ ਆਪਾਂ ਉਹੀ ਲਿਆਉਣੇ ਆ ਜਿਹੜੇ
ਉਹ
ਮੇਰੀ ਗੱਲ ਸੁਣ,
ਕੰਮ ਵਾਲੇ
ਨਹੀਂ ਭਾਜੀ ਯਾਰ,
ਇੱਧਰ ਮੇਰੀ ਗੱਲ ਪਹਿਲਾਂ
ਬੰਦੇ ਆ ਯਾਰ, ਦੂਜੇ ਬੰਦੇ
ਮੇਰੀ ਗੱਲ ਸੁਣ, ਸ਼ਦਾਈ
ਪਹਿਲਾਂ ਪਹਿਲਾਂ
ਥੋੜੀ ਲਿਆ ਕੇ ਰੱਖ ਲੂਗੇ।
ਥੋੜੋ, ਚੰਗਾ ਭਲਾ ਗੱਲ ਕਰਨ
ਪਹਿਲਾਂ ਮੇਰੇ
ਜੇ ਉਹ ਤੋਂ ਤੁਰਿਆ
ਡਿਆ
ਓਏ ਇੱਕ ਮਿੰਟ ਯਾਰ, ਇੱਕ ਮਿੰਟ
ਨਾ ਜਾਂਦਾ ਹੋਵੇ ਤਾਂ ਤੂੰ ਲਿਆਏਂਗਾ ਉਹਨੂੰ?
ਹੈਂ।
ਸਿਮਰਨ, ਇੱਕ ਮਿੰਟ ਮੇਰੀ ਗੱਲ। ਇੱਕ ਪਾਸੇ ਤੁਸੀਂ ਆਂਦੇ ਕਿ ਤੁਸੀਂ ਉਹਨਾਂ ਨਾਲ ਗੱਲ ਕਰ ਲਓ, ਤੁਸੀਂ ਫਿਰ ਉੱਥੇ ਚੱਲ ਜਾਓ ਮੇਰੇ ਵੀਰ, ਉੱਥੇ ਚੱਲ ਜਾਓ।
ਹੂੰ ਉੱਥੇ ਜਾਣਦੇ ਆ, ਨਹੀਂ ਸ਼ਦਾਈ ਥੋੜੋ ਹੈ।
ਹਾਂ ਫਿਰ ਹਾਂ ਫਿਰ ਨਹੀਂ ਤੁਸੀਂ ਫਿਰ ਆਪੇ
ਨਹੀਂ ਤੂੰ ਲਾ ਦੇ ਸ਼ਦਾਈ ਆ
ਉਹ ਅੱਬਾ ਯਾਰ, ਉਹ ਸ਼ਦਾਈ ਨਹੀਂ ਬਾਬਾ ਬੁਲਾਉਣ ਡਿਆ,
ਪਹਿਲਾਂ ਕਹਿੰਦੇ ਅਸੀਂ ਉਹਨਾਂ ਨਾਲ ਗੱਲ ਕਰ ਲਓ, ਉਹ ਤਾਂ ਅਸੀਂ ਆਪੇ ਕਰ ਲਾਂਗੇ।
ਫੇਰ
ਸਦਾਈ ਹੈ ਕੀ ਹੈ ਕੀ ਨਹੀਂ।
ਸ਼ਦਾਈਆਂ ਨੂੰ ਵੀ ਬੁਲਾ ਲੈਂਦਾ ਉਹ।
ਉਹ ਫੇਰ ਗਾਂ ਤੋਂ ਪਛਾਣ ਕਰ
ਹਾਂ
ਉਹਨੂੰ ਤਰੀਕਾ
ਜਾ ਕੇ ਜਾਓ ਕਰੋ ਗੱਲ।
ਹਾਂ
ਉਹਨੂੰ ਤ- ਤਰੀਕਾ ਬੁਲਾਉਣ ਦਾ। ਜਾ ਦੋ ਜਾ।
ਅਬੇ ਕਰੋ ਜਾਓ, ਮੈਂ ਕਿਹੜੋ ਕਠਾ ਕਰੂੰ। ਯੋ ਕਰਨ ਧੱਕਾਸ਼ਾਹੀ ਵਾਲਾ ਬੰਦਾ ਚੁੱਕਣਾ, ਧੱਕਾਸ਼ਾਹੀ ਵਾਲਾ ਬੰਦਾ ਚੁਕਾਵਾਂ ਅੱਜ।
ਉਹ ਬਾਬਾ, ਉਹ ਤੁਸੀਂ ਚੱਕੋ ਨਾ ਚੱਕੋ, ਇਹ ਚਕਾਊ ਤੈਨੂੰ, ਚੱਕੋ ਜਾ ਕੇ।
ਕੋਈ ਗੱਲ ਨਹੀਂ।
ਇਹਦਾ ਤੁਸੀਂ ਜੋ ਹੈਗਾ ਇਹਨੂੰ ਦੱਸ ਦਿਓ ਇਹਦੀ।
ਆ ਗਿਆ ਆ ਗਿਆ ਮੇਰੇ ਹੁਣ ਇੱਥੇ।
ਨਹੀਂ ਹੁਣ ਆਉਣ ਯਾਰ, ਉਹਨਾਂ ਨੂੰ ਤੂੰ ਬੋਲਣ ਦਾ ਤਰੀਕਾ ਯਾਰ, ਇੱਕ ਗਲਤੀ ਕੀਤੀ ਆ ਤੇਰੇ, ਮੈਨੂੰ ਮੈਨੂੰ ਤੇਰੇ ਆਪਦੇ ਨਹੀਂ ਲੱਗਦੇ, ਮੈਨੂੰ ਤਾਂ ਲੱਗਦਾ ਤੈਨੂੰ ਫਸਾਉਣ ਵਾਲੀ ਆ, ਤੇਰੇ
ਤੇ ਵੀਡੀਓ ਤਾਂ ਕਿਹਾ ਉਹਨੇ
ਵੀਡੀਓ ਭਾਜੀ।
ਉਹ
ਦੁਸ਼ਮਣੀ ਆ
ਮੈਂ ਕਿਹਾ ਕਦੀ ਵੀ ਨਹੀਂ, ਕਦੀ ਵੀ ਨਹੀਂ ਹੋ ਸਕਦਾ ਵੀਡੀਓ ਭਾਜੀ ਜਨਾਨੀਆਂ ਦੀ
ਫਸਾਉਣਾ ਤੇ ਇਸ ਗੱਲ 'ਚ ਕੋਈ ਨਹੀਂ ਫਸਦਾ ਇਦਾਂ।
ਬਿਨਾਂ ਪ੍ਰੂਫ ਤੋਂ।
ਵਿੱਚ ਆ ਜਾਊਗੀ।
ਇਹ ਉਹਨੇ ਸਹੀ ਕਿਹਾ ਚੌਕੀ ਵਾਲਾ।
ਹਾਂ ਅਸੀਂ ਯਾਰ
ਹੈਲੋ, ਸਤਿ ਸ਼੍ਰੀ ਅਕਾਲ।
ਪਹਿਲਾਂ ਕਿ ਵੀ ਬਣਾਈ ਬਣਾਉਣ ਦੇ ਫਿਰ ਨਹੀਂ ਖੜੋ ਤੋਂ
ਯਾਰ ਨਹੀਂ, ਇਹ ਵੀਡੀਓ ਐਡਿਟ ਹੋਣੀ ਆ, ਕੱਟਣੀ ਵੀਡੀਓ।
ਯਾਰ ਨਹੀਂ ਯਾਰ, ਮੈਂ ਆਪ ਕਰੂੰ।
ਹੁਣ ਕਿ ਵੀਡੀਓ ਕੱਟਣੀ ਆ
ਉਹ ਇਹਨੇ ਕਿਹੜਾ
ਇਹ
ਜੇ ਵਿੱਚ ਹੋਇਆ ਵੀ।
ਉਹ ਆਪਣਾ ਪੂਰਾ ਹਿਸਾਬ ਕਿਤਾਬ ਹੈ ਇਹਦਾ ਹਿਸਾਬ ਤੋਂ ਜਾ ਤੋ ਜੋ ਬਣੇ ਕੋ ਦਿਆਂਗਾ, ਨਹੀਂ ਤੇ
ਠੀਕ ਆ। ਮੈਂ ਹਾਂ, ਮੈਂ ਬਸ ਉਹਨਾਂ ਦੇ ਲਾਗੇ ਪਹੁੰਚ ਗਿਆ ਆ ਤੇ ਆਪਣੇ ਮੈਨੂੰ ਬਾਬਾ ਜੀ ਟੱਕਰ ਗਏ ਰਾਹ 'ਚ, ਮੈਂ ਉਹਨਾਂ ਕੋਲ ਰੁਕ।
ਅਬਲੇ ਨਹੀਂ
ਅਸੀਂ ਪੈਸੇ ਲੈਣੇ ਵੀ ਕਿਉਂ ਆ ਯਾਰ?
ਆਪ ਦੇਊਗਾ ਇਹਨੂੰ ਕਾਕਾ, ਉਹ ਕਾਕੇ ਨੂੰ ਦੇਣੇ ਅਸੀਂ। ਉਹ ਵਿਚਾਰਾ ਲੈ ਲੂਗਾ, ਜਾਊਗਾ।
ਚਲੋ ਠੀਕ ਆ,
ਉਹ ਆਪ ਮੰਗਣ ਡਿਆ।
ਉਹ ਮੰਗਣੇ ਉਹਨੇ ਕੰਮ ਕੀਤਾ, ਉਹਨੇ
ਕੋਈ ਨਾ ਕੋਈ ਨਾ।
ਹਾਂ ਮੇਰਾ ਵੀਰ ਨਾ ਪਿਆਰ ਨਾਲ ਰਹਿ, ਤੂੰ ਵੀ ਪਿਆਰ ਨਾਲ ਰਹਿ, ਤੂੰ ਵੀ ਪਿਆਰ ਨਾਲ, ਮੈਂ ਵੀ ਪਿਆਰ ਨਾਲ ਰਹਿਣਾ, ਠੀਕ ਆ?
ਕਿਹੜਾ ਫਰੀ ਵਿਚਾਰੇ ਨੇ ਕਰਨੇ ਯਾਰ। ਮੈਂ ਦਊ ਤੈਨੂੰ ਆ ਪੈਸਾ।
ਹਾਂ ਹਾਂ ਯਾਰ ਕਿਉਂ ਲ- ਯਾਰ ਕਮਾਲ ਹੋ ਗਈ ਆ, ਉਹਨਾਂ ਤੋਂ ਪਤਾ ਨਹੀਂ ਦਿਮਾਗ ਘੁੰਮਿਆ ਪਿਆ ਇਹਦਾ।
ਔਰੇ ਨੂੰ ਘੁਮਾ ਮੇਰੇ ਵੱਲ। ਮੈਨੂੰ ਦੱਸ ਸਾਰੇ ਰਿਸ਼ਤੇਦਾਰਾਂ ਨੂੰ।
ਇਹ ਪੁਲਿਸ ਆ ਗਈ, ਆਪੇ ਦਿਮਾਗ ਟਿਕਾਣੇ ਲੈ ਦੂ ਇਹਦਾ।
ਬੰਦ ਕਰ ਲਓ, ਹੁਣ ਬੰਦ ਕਰ ਲਓ।
ਨਹੀਂ ਕਰਨੀ, ਨਹੀਂ ਕਰਨੀ ਯਾਰ, ਕੱਲ ਨੂੰ ਕੋਈ ਐਲੀਗੇਸ਼ਨ ਲਾ ਦੇਣਗੇ।
ਉਹ ਮੁੱਲ ਦਾ ਹੀ
ਹੱਦ ਹੋ ਗਈ ਆ।
ਖੜਾ ਹੋ।
ਅੱਜ ਪੁਲਿਸ ਆ ਗਈ ਨਾ, ਆਪੇ ਟਿਕਾਣ ਲੱਗ ਜੂ ਇਹਦਾ। ਇਹੋ ਜਿਹੇ ਏਦਾਂ ਹੀ ਸੂਤਰ ਹੁੰਦੇ ਆ।
ਜਿੰਨਾ ਗੈਂਗਸਟਰ ਤਰਨ ਤਾਰਨ ਤੇ ਤਿਆਰ ਹੋ ਰਹੇ, ਚਿੱਟੋ ਕਿੱਥੋਂ ਹਰ ਤਰਨ ਤਾਰਨ ਦੇ ਉਹਦੇ ਰੁਕਿਓ ਨਹੀਂ।
ਆਈ ਜਾਵੇ ਚਿੱਟਾ ਵਾਲਾ ਸਾਰਾ
ਇਹ ਤੇ ਗੁੱਜਰਾਂ ਬਣਾ, ਗਰੀਬ ਬੰਦਿਆਂ ਨੂੰ ਦੇਖ ਕੇ ਤੂੰ ਤੰਗ ਕਰਦਾ ਯਾਰ।
ਬੜੇ ਗਰੀਬ ਆ ਗੁਰਾ, ਇੰਨੇ ਸਾਡੇ ਪਿੰਡ 'ਚ ਮੱਝਾਂ ਨਹੀਂ ਹੈਗੀਆਂ।
ਜੱਟ ਵੀ ਇਦਾਂ ਹੀ ਫੜਨਾ ਵੇ, ਜੱਟਾਂ ਨੂੰ ਵੀ ਸਾਰੇ ਪਾਸੇ ਚੱਲਦਾ। ਉਹ ਕਿਹੜਾ ਕੱਲਾ ਗੁੱਜਰਾਂ ਦੇ ਆਉਣ ਡਿਆ, ਉਹ ਕਿਹੜਾ ਗੁੱਜਰ ਨੂੰ ਫੜਨ ਡਿਆ, ਉਹ ਜੱਟਾਂ ਨੂੰ ਵੀ ਇਦਾਂ ਹੀ ਫੜਦਾ ਪਿਆ।
ਹੂੰ
ਮੈਂ ਦੇਖਦਾ ਹੀ ਆ ਸਾਰੇ ਪਾਸੇ।
ਉਹੀ ਦਾ ਚੱਕਰ ਹੈ, ਦੇਖੇ ਤਾਂ ਸਹੀ, ਇਹਨੂੰ ਫੇਰ ਪਤਾ ਲੱਗੇ। ਇਹਦਾ ਚੈਨਲ ਤਾਂ ਭਾਜੀ ਦਾ ਬਾਬੇ ਦਾ ਸਰ- ਦੇਖੇ।
ਮੈਂ ਚੈਨਲ ਵੀ ਬਾਬੇ ਦਾ ਵੀ ਦੇਖਿਆ ਹੋਇਆ ਚੈਨਲ।
ਹਾਂ।
ਕੁਛ ਨਹੀਂ, ਸਭ ਠੀਕ ਕਰ ਰਹੇ, ਜੋ ਕਰ ਰਹੇ ਠੀਕ ਕਰ ਰਹੇ ਆ।
ਸੋਹਣੀ ਉਹ ਆਂਗਾ ਪਰ ਕਰ ਜਾ, ਇਹ ਉਹ ਆਂਗਾ ਪਰ ਕਰ ਜਾ ਕੇ ਤੋਂ ਆਂਗਾ ਉਹ ਆਂਗਾ ਕਰ ਜਾ।
ਤੁਸੀਂ ਵੀਡੀਓ ਇਹਦੀ ਬਣਾ ਲਈ ਹੋਈ, ਸਾਰਾ ਕੁਝ ਇਹਦੇ ਇੱਧਰ ਸਾਰਾ ਕੁਝ ਕਰ ਲਿਆ
ਕੋਈ ਅਸੀਂ ਆਪਣੀ ਕਵਰੇਜ ਕਰ ਰਹੇ ਹਾਂ,
ਬਸ ਆਹੀ ਹੋ ਗਿਆ ਕੰਮ, ਬਸ ਅਸੀਂ ਆਪਣੇ ਇੱਥੇ ਖਲੋਤੇ ਆ।
ਬਾ ਬੰਦ ਕਰ
ਕਵਰੇਜ ਕਰ ਰਹੇ
ਹਾਂ,
ਇੱਥੇ।
ਹਾਂ ਅਸੀਂ, ਆਪਣੀ ਕਵਰੇਜ ਕਰ ਰਹੇ ਹਾਂ ਵੀਰੇ।
ਓਏ
ਲੱਭ ਨਾ ਕਰੇ ਇੱਥੇ ਤੁਹਾਡੇ ਨਾਲ।
ਕਵਰ ਕਰ ਰਹੇ ਨੇ, ਉਹ ਹੱਥ ਕਰ ਜਾ
ਹਾਂ, ਉਧਰ ਨਹੀਂ ਕਰ ਰਿਹਾ ਮੈਂ, ਜਿੱਥੋਂ ਬੰਦਾ ਫੜਿਆ ਨਾ ਮੈਂ ਉੱਥੋਂ ਕਰ ਰਿਹਾ ਵਾਂ।
ਕੱਲ ਭੈਣ ਚੋਦਾ ਸਾਡੇ ਦੇ ਨਾਲ।
ਉਹ ਨਹੀਂ
ਬਾਬਾ ਪਤਾ ਕੀ ਹੈ,
ਹਾਂ,
ਗਾਂਹ ਕਰ ਲਾ
ਇੱਥੋਂ ਫੜਿਆ ਵੀਰ ਜੀ ਬੰਦਾ
ਮੇਰੀ ਗੱਲ ਸੁਣ ਲਓ, ਮਾੜੀ
ਬਾ,
ਇੱਥੋਂ।
ਨਿੱਕੀ ਗੱਲ ਸੁਣ ਲਓ।
ਮੈਂ ਉਧਰ ਨਹੀਂ ਕਰਦਾ। ਭੈਣਾਂ ਨੂੰ ਕਿਹਾ, ਭੈਣੇ ਤੁਸੀਂ ਉਧਰ ਚੱਲ ਜਾਓ, ਮੇਰੀਆਂ ਭੈਣਾਂ
ਉਹ ਨਹੀਂ
ਇੱਥੇ ਦੀ ਤਾਂ ਦੱਸ ਦੇ, ਮੁੜ ਕੇ ਬਣਾ ਲਾ।
ਤੁਸੀਂ ਉਧਰ ਚੱਲ ਜਾਓ। ਹੂੰ
ਆ ਇੱਧਰ ਮੇਰੀ ਗੱਲ
ਅਸੀਂ ਨਹੀਂ ਤੁਹਾਨੂੰ ਆਖਿਆ ਤੁਸੀਂ
ਜੇ
ਸੁਣੋ ਬਾਬਾ, ਮਾੜੀ ਗੱਲ
ਚੱਲ ਜਾਓ।
ਨਹੀਂ ਬਣੀ ਹੋਈ ਤੇ ਫੇਰ ਬਣਾ ਲਾ, ਜੇ ਨਹੀਂ
ਸੁਣ ਲਓ ਮੇਰੀ ਵੀ, ਆਇਓ
ਹੂੰ
ਬਣੀ ਹੋਈ ਜਮਾਂ
ਇੱਧਰ।
ਤੁਸੀਂ ਚੱਲ ਜਾਓ, ਅਸੀਂ ਤੁਹਾਡੇ ਨਾਲ ਕੋਈ ਗੱਲਬਾਤ
ਇਹਦਾ ਇਹ ਚੱਕਰ ਹੈ, ਇਹਨੂੰ ਲੱਗਦੀ ਚੌਕੀ, ਇਹ ਤਾਂ ਕਰਕੇ ਬੋਂਦੀ
ਯਾਰ ਸਾਡੇ ਨਾਲ ਨਹੀਂ
ਤੇ ਯਾਰ ਉਹਨੂੰ ਅਸੀਂ ਕੁਝ ਕਿਹਾ ਇਹਨੂੰ, ਉਹ ਆਉਂਦਾ ਹੀ ਖਿਜਣ ਲੱਗ ਪਿਆ।
ਫਿਰਦਾ ਨਹੀਂ। ਉਹਨੇ ਉਹ ਉਹ ਤੈਨੂੰ ਉਹਨੇ ਤੇਰੇ ਕਿਹੜੀ ਤੇਰੇ ਪੈ ਗਿਆ ਹੱਥ।
ਮੈਂ ਮੰਨਦਾ ਵਾਂ
ਅਸੀਂ ਉਦੋਂ ਮੈਂ ਖੜਾ ਸੀ ਪਹਿਲੇ ਉੱਥੇ, ਲੱਕ ਫੜ ਕੇ ਉਹਨੂੰ ਇੱਧਰ ਖਿੱਚ ਲਿਆ, ਜਾਣ ਨਹੀਂ ਦਿੱਤਾ, ਤੇਰੇ ਹੱਥੀ ਨਹੀਂ ਪੈਣ ਦਿੱਤਾ, ਕੁਛ ਨਹੀਂ
ਬੰਬ ਡੇਗਣ ਲੱਗਾ
ਹੱਥੀ ਯਾਰ, ਹੱਥੀ ਐਵੇਂ ਆ ਹੱਥੀ।
ਕਰਦਾ। ਨਹੀਂ ਬੰਦੇ ਨੂੰ ਉਹਦੇ ਹੁੰਦਾ ਇਦਾਂ ਹੀ, ਉਹ ਬੰਦੇ ਨਾਲ ਬਹੁਤ ਜ਼ਿਆਦਾ ਉਹ ਚਾਂਸ ਹੋ ਰਿਹਾ।
ਸਮਝਿਆ ਕਰੋ ਕਿਸੇ ਦੀ
ਹੂੰ
ਉਹ ਜਿਹੜੇ
ਮਜਬੂਰੀ। ਉਹ ਅੱਗੇ ਹੋ ਕੇ ਕਰ ਲਓ
ਅੱਗੇ ਚੱਲ ਜਾਂਦੇ, ਅੱਗੇ ਚੱਲ ਜਾਓ
ਰੁੜਕੀ ਹੈਗਾ ਨਾ, ਤੁਸੀਂ
ਹਾਂ, ਉਹ ਅੱਗੇ ਚੱਲ ਜਾਓ।
ਔਰ ਅੱਗੇ ਚੱਲ ਆਜੋ, ਅੱਗੇ ਆ ਜਾਓ, ਆ ਜਾਓ।
ਕਲੀਅਰ ਹੈਗਾ ਨਾ, ਕਲੀਅਰ ਉੱਥੇ ਜਾਂ ਤੁਸੀਂ ਗੱਡੀ 'ਚ ਬਹਿ ਕੇ ਕਰ ਲਓ, ਅਸੀਂ ਖੜੇ ਆ,
ਹੂੰ ਆਜੋ, ਅੱਗੇ ਆ ਜਾਓ। ਅਸੀਂ ਅੱਗੇ ਚੱਲ ਜਾਂਦੇ, ਇੱਥੇ ਆਉਣ ਡੇ ਆ, ਪ- ਪੁਲਿਸ ਆਉਣ ਡਈ ਇੱਥੇ।
ਕੋਈ ਗੱਲ ਨਹੀਂ,
ਠੀਕ ਹਾਂ
ਸਾਰੇ ਤੋਂ ਨਿਨਕੇ ਨਾਲ ਤੇ ਪੁਲਿਸ ਨਾਲ ਕਰ ਜੋ ਕਰਨਾ, ਜਾ
ਹਾਂ।
ਠੀਕ ਹੈ।
ਜਾਗਾ ਕਰ ਜਾ। ਆੜ ਤੇ ਦੱਦੀ ਆ ਵਧਾਈ।
ਔਰ ਕਾਲੀ ਅਮਨੋਂ ਕੀ ਲੱਗੀ, ਉਹ ਵਧੀਆ
ਦੋ ਮਿੰਟ ਲੱਗੇ ਦਾ।
ਨਹੀਂ, ਉਹ ਆਪਣੇ ਕੰਮ ਹੀ ਨਹੀਂ ਕਰਨਾ, ਅਮਨੋਂ ਕੀ ਜ਼ਰੂਰਤ ਹੈ, ਅਗਲਾ ਪੁਲਿਸ ਲਿਆਓ ਜੋ ਮਰਜ਼ੀ, ਠੀਕ ਹੈ।
ਕੱਲ ਨੂੰ ਮੰਨ ਕੇ ਚੱਲ ਵੀਰੇ, ਅਸੀਂ ਇਹਦੇ ਘਰ ਆਏ ਆ, ਇਹਨਾਂ ਦਾ ਕੋਈ ਬੰਦਾ ਐਲੀਗੇਸ਼ਨ ਲਾ ਦੇ, ਜਿੰਨਾ ਚਿਰ ਅਸੀਂ ਕਿਸੇ ਦੇ ਘਰ ਰਹਿੰਦਾ ਉਹਨਾਂ ਚਿਰ ਕੈਮਰੇ ਦੇ ਥੱਲੇ ਰਹਿਣਾ।
ਹੂੰ
ਹਾਂਜੀ ਹਾਂਜੀ।
ਇਹਨਾਂ ਦਾ ਬੰਦਾ ਕੋਈ ਐਲੀਗੇਸ਼ਨ ਲਾ ਦੇ ਕਿ ਸਾਡੀਆਂ ਭੈਣਾਂ ਨੂੰ ਮਾੜਾ ਬੋਲਿਆ, ਸਾਡੇ ਕੋਈ ਗੱਲ ਪਿਆ, ਫੇਰ ਸਾਡੇ ਕੋਲ ਪ੍ਰੂਫ ਹੁੰਦਾ ਇਸ ਚੀਜ਼ ਦਾ।
ਲੈ ਸਤਰਾਮਪੁਰਾ ਹੀ ਲੱਗਣਾ, ਸਤਨਾਮਪੁਰਾ ਠਾਣਾ, ਮੈਂ ਦੱਸ ਦੇਣਾ ਸਤਨਾਮਪੁਰਾ
ਸਤਨਾਮਪੁਰਾ,
ਹਾਂ
ਠਾਣਾ।
ਸਤ ਸਤਨਾਮਪੁਰਾ ਥਾਣਾ ਪੈਂਦਾ ਜੀ।
ਸਤਨਾਮਪੁਰਾ।
ਹੂੰ
ਅਰੇ ਉਹ ਮਿਸਤਰੀ ਜੋ ਵਿਚਾਰਾ, ਉਹ ਇੱਟ ਪਈ ਉਸਕੇ ਉੱਪਰ ਦੋ ਚਾਰ ਤੇ ਉਹ ਮਰ ਗਏ। ਛੋਟੇ ਹੱਥੀਆਂ ਵਾਰ ਉਹ ਵੀਡੀਓ ਬਣਾਇਆ ਭਾਈ ਉਹਦੇ।
ਤੁਸੀਂ ਭੈਣੇ ਤੁਸੀਂ ਚੱਲ ਜਾਓ ਇੱਥੋਂ।
ਓ ਯਾਰ ਕੀ ਉਹ ਕਰੀ ਯਾਰ, ਤਾਂ ਜਾ ਆਪਣਾ ਕੰਮ ਕਰੋ।
ਆਹੋ, ਬਾਅਦ ਵਿੱਚ ਆਖੋਗੇ ਵੀ ਕੋਈ ਐਪ ਵਿੱਚ ਆ ਗਈ ਆ, ਲਾਗੇ ਆ ਗਈ ਆ।
ਹੁਣ ਤੁਸੀਂ ਪੁਲਿਸ ਲਿਆ ਕੇ ਲੈ ਕੇ ਜਾਣਾ ਉਸ ਟਾਈਮ
ਦੱਸੋ ਕੀ ਕਰਨਾ? ਜੇ ਅਸੀਂ ਤੇ ਤੇਰੇ ਨਾਲ ਪਿਆਰ ਨਾਲ ਗੱਲ ਕਰਨ ਡਏ ਸੀ।
ਉਹ ਨਹੀਂ, ਮੈਂ ਤੈਨੂੰ ਮੈਂ ਤੈਨੂੰ ਉੱਥੇ ਦੱਸਦਾ, ਜਿੱਦਾਂ ਬਾਬਾ ਚੰਗਾ ਲੱਗਦਾ ਉਦਾਂ ਕਰ ਲਿਓ।
ਹਾਂ ਹੂੰ ਨਹੀਂ ਨਾ
ਮੈਂ ਤੈਨੂੰ ਕਿਹਾ ਸੀ, ਤੇ ਤੂੰ ਹੁਣ ਪੁਲਿਸ ਲਿਆ ਕੇ ਉਦਾਂ ਕੋਈ ਗੱਲ ਕਰਨੀ।
ਹੈਲੋ,
ਮਿਸਤਰੀ ਤੇਰੀ ਤਾਂ
ਹਾਂ ਬਾਬਾ ਜੀ,
ਹਾਂਜੀ,
ਗੱਲ ਤੇਰੇ ਲਈ ਤਿੰਨ ਮਹੀਨੇ ਅੰਦਰ ਲਾਉਣੇ ਪਊ।
ਮੈਂ ਆ ਤੁਹਾਡੀ ਨਹਿਰ ਤੇ ਖੜਾ।
ਬਾਬਾ ਜੀ,
ਹਾਂ,
ਹਾਂਜੀ ਬਾਬਾ ਜੀ, ਠੀਕ ਹੈ।
ਕਰਦਾ ਯਾਰ, ਜ਼ਰੂਰ ਦੱਸ ਕੀ ਕਰਨਾ।
ਦੇਖੋ ਮੇਰੀ ਗੱਲ ਸੁਣੋ, ਪਹਿਲਾਂ ਤੇ ਮੈਂ ਦੱਸੋ ਕਿ ਅਸੀਂ ਤੁਹਾਡੇ ਨਾਲ ਆ ਕੇ ਪਿਆਰ ਨਾਲ ਗੱਲ ਕਰੀਏ ਨਾ, ਤੁਸੀਂ ਬਾਅਦ 'ਚ ਸਾਡੇ ਮਸ
ਦੱਸ ਦਿਓ।
ਤੇ ਮੈਂ ਕੀ ਕਿਹਾ,
ਹਾਂ
ਮੈਂ ਕੀ ਕਿਹਾ?
ਹਾਂ ਕਿਹੜਾ ਬੰਦਾ?
ਮਿਸਤਰੀ।
ਉਹਨੂੰ ਵੀ ਬਈ ਮੇਰਿਆ ਮੇਰੀ ਗੱਲ ਸੁਣ ਲਾ, ਅਸੀਂ ਪ- ਪਰਚੇ ਵਾਲੇ ਬੰਦੇ ਨਹੀਂ ਜਾਣਦੇ।
ਅਰੇ ਮੋਟਰਸਾਈਕਲ ਚੁੱਕ, ਉਸ ਨਾਲ ਫੁੱਫੜ ਜਾ ਕੇ ਲਿਆਵਾਂਗਾ।
ਜੇਕਰ ਉਸ ਬੰਦੇ ਨੂੰ ਉਸ ਬੰਦੇ ਦੀ ਇੱਕ ਚਪੇੜ ਵੀ ਵੱਜ ਗਈ ਤੇ ਮੈਂ ਵੀਰੇ ਸਾਰੇ ਬੰਦੇ ਬੁਲਾਉਣੇ ਤੁਹਾਡੇ ਸਾਰੇ ਬੰਦੇ, ਤੇ ਮੈਨੂੰ ਇਨ- ਮੈਨੂੰ ਪਤਾ ਮੈਂ ਕਿੱਦਾਂ ਬੁਲਾਉਣੇ ਆ।
ਓਏ ਲੈ ਮੋਟਰਸਾਈਕਲ ਉਡਾ। ਓਏ ਇੱਕੀ ਮਾਈ ਓਏ ਥੋੜੀ ਨਹੀਂ। ਉਹ ਇੱਥੇ ਕੰਮ ਲੱਗਾ, ਉਹ ਲੱਗੇ ਕੰਮ।
ਅੱਜ ਰਾਤ ਨੂੰ ਤੁਸੀਂ ਸਾਰੇ ਉੱਥੇ ਜੇਲ੍ਹ 'ਚ ਹੀ ਰਹੋਗੇ ਫਿਰ, ਜੇ ਉਹ ਬੰਦੇ ਦੇ ਚਪੇੜ ਵੀ ਵੱਜ ਗਈ ਤਾਂ।
ਉਹ ਉੱਥੇ ਮਿਸਤਰੀਆਂ ਕੋਲ ਲੱਗਾ ਸੀ।
ਹਾਂ, ਕੋਈ ਗੱਲ ਨਹੀਂ, ਮੈਂ ਤੈਨੂੰ ਫਿਰ ਬ- ਬ- ਸਾਨੂੰ ਵੀ ਕਰਨਾ ਹੁੰਦਾ ਸੈੱਟ ਕੰਮ। ਹੱਦ ਆ ਤੁਹਾਡੇ ਵਾਲੀ, ਪਿਆਰ ਨਾਲ ਤਾਂ ਕੋਈ ਮੰਨਣਾ ਨਹੀਂ ਆਉਂਦਾ।
ਚਾਬੀ ਆ ਲੈ।
ਆਹੋ, ਅਸੀਂ ਵੀ ਜੇਲ੍ਹਾਂ ਹੀ ਵੇਖਦੇ ਆ। ਉਹਨੂੰ ਇੱਕ ਵਾਰੀ ਸਮਝਾ ਦੇ ਕਿ ਉਹ ਬੰਦੇ ਨੂੰ ਪਿਆਰ, ਹਾਂ ਯਾਰ, ਉਹ ਬੰਦੇ ਨੂੰ ਜੇ ਉਹ ਬੰਦੇ ਦੇ ਮਗਰ ਗਿਆ ਵਾ, ਉਹਦੇ ਉਹ ਬੰਦੇ ਦੇ ਮਗਰ ਗਿਆ।
ਤੇਰੇ ਨਾਲ ਮੈਂ ਹਿਸਾਬ ਨਾਲ ਗੱਲ ਕਰੀ ਜਾਣਾ। ਤੁਸੀਂ ਵੀ ਹੁਣ ਜੇਲਾਂ ਹੀ ਜਿੱਦਾਂ ਫਿਰ ਤੁਸੀਂ ਕਰ ਲਓ, ਫਿਰ ਮੈਂ ਚੱਲ ਜਾਵਾਂ ਘਰ ਨੂੰ। ਨਹੀਂ ਮੈਂ ਘਰ ਨੂੰ ਅਗਲਾ ਇਹ ਨਹੀਂ ਪਤਾ ਕਿੱਧਰ ਗਿਆ ਅਗਲਾ ਪੈਣ।
ਯਾਰ ਭਾਜੀ, ਜਿਹੜੇ ਹਿਸਾਬ ਨਾਲ ਗਿਆ ਤਾਂ ਪਤਾ ਨਹੀਂ ਲੱਗਦਾ।
ਹਾਂ, ਉਹ ਬੰਦੇ ਦੇ ਮਗਰ ਗਿਆ ਵਾ।
ਹਲੋ
ਕਿੱਥੇ ਦਾ ਮਿਸਤਰੀ?
ਅਸੀਂ ਵੀ ਇੱਥੇ ਹੀ ਆ, ਅਸੀਂ ਇੱਥੇ ਅਸੀਂ ਵੀ ਇੱਥੇ ਧਰਨਾ ਲਾ ਦਾਂਗੇ।
ਤੇ ਨੌਰਾ ਤੋਂ ਕੀ ਉਹ ਮਾਈ ਕਰੇ ਆ ਉਸ ਉਸ ਕਿਹੜੇ ਹੱਥ ਲਾਈਏ, ਉਸ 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 ਨੂੰ ਕੁੱਟਣ ਗਿਓ।
ਭੈਣ ਚੋ, ਜੇ ਵੰਗਾਰ ਪਾਤੀ ਨਾ, ਜੇ ਵੰਗਾਰ ਪਾਤੀ ਵੀ ਆਪਣੇ ਸਾਡੇ ਸਿੱਖ ਭਰਾ ਨੂੰ ਕੋਈ ਕੁੱਟਣ ਡਿਆ ਵਾ, ਤੇ ਤੁਹਾਡਾ ਆ ਜਿਹੜਾ ਡੇਰਾ ਨਾ, ਤੁਹਾਡਾ ਡੇਰਾ, ਤੁਹਾਡੇ ਡੇਰੇ 'ਚ ਕਿਸੇ ਨੂੰ ਬਾਹਰ ਕਿ- ਚਿੜੀ ਨਹੀਂ ਬਾਹਰ ਨਿਕਲਣ ਦੇਣੀ ਕਿਸੇ ਨੇ ਇੱਥੋਂ।
ਬੰਗਾਰ ਪਾਉਂਦੇ ਹੋ ਤੇ ਬੰਦਾ ਤੇ ਉੱਧਰ ਆਪਣੇ ਕੰਮ ਗਿਆ। ਹਾਂ
ਕੰਮ ਕਿਤੇ ਖਰਾਬ ਨਾ ਹੋ ਜੇ ਮੇਰਾ ਵੀਰ।
ਉਹ ਨਹੀਂ, ਮੇਰੀ ਗੱਲ ਸੁਣ, ਮੈਂ ਤੈਨੂੰ ਤੇ ਮੈਂ ਵੀ ਤੇਰੇ ਨਾਲ।
ਮੈਂ ਤੈਨੂੰ ਇੱਕ ਵਾਰੀ ਪਿਆਰ ਨਾਲ ਗੱਲ ਕਰਦਾ, ਉਹਨੂੰ ਸਮਝਾਣੀ ਬੰਦੇ ਨੂੰ।
ਉਹ ਬੰਦਾ ਆਪਣੇ ਕੰਮ ਗਿਆ, ਜੇ ਉਹਦਾ ਨੰਬਰ ਹੈਗਾ ਆਪਣੇ ਬੰਦੇ ਨੂੰ ਫੋਨ ਲਾ ਲਓ।
ਜੇਕਰ ਸਾਡੇ ਪੰਜਾਬੀ ਭਰਾ ਜੋ ਗਲ ਪੈ ਗਿਆ, ਤੁਸੀਂ ਯਾਰ ਸਾਡੇ ਪੰਜਾਬੀ ਭਰਾਵਾਂ ਨੂੰ ਗੁਲਾਮ ਬਣਾ ਬਣਾ ਉਹਨਾਂ ਤੋਂ ਕੰਮ ਕਰਾਓ ਤੇ ਅਸੀਂ ਤੁਹਾਨੂੰ ਕੁਝ ਕਹੀਏ ਵੀ ਨਾ।
ਭਾਜੀ ਮੈਂ ਤੈਨੂੰ ਕਿਹੜੀ ਗੱਲ ਕਹਿਣ ਡਿਆ, ਤੂੰ ਮੇਰੇ ਨਾਲ ਬੈਠਣ ਡਿਆ।
ਉਹਨਾਂ ਨੂੰ ਇੱਕ ਵਾਰੀ ਜਾ ਡੱਕ ਲਾ।
ਉਹ ਆਪਣੇ ਕੰਮ ਗਏ ਹੋਗੇ, ਲੱਗੀ ਸਮਝ।
ਕੰਮ ਗਏ ਆ ਜਿਹੜੇ ਉਹ।
ਜੇ ਤੇਰੇ ਬੰਦੇ ਨੂੰ ਕੀ ਕਿਹਾ, ਫੋਨ ਲਾ ਕੇ ਪੁੱਛ ਉਹਨੂੰ, ਪੁੱਛਣ ਡਿਆ।
ਮੈਂ ਇੱਥੇ ਲਾਈਵ ਹੋ ਗਿਆ ਨਾ, ਇੱਥੇ ਸੱਦ ਲੈਣਾ ਸੀ ਸਾਰਾ ਪੰਜਾਬ ਇੱਥੇ ਮੈਂ।
ਜਾ ਕੇ ਤੁਸੀਂ ਗੱਡੀ ਲੈ ਕੇ ਮਗਰ ਲਾ ਕੇ ਪੁੱਛ ਲਓ।
ਹਾਂ,
ਹਲੋ
ਇਹ ਸਾਡੀ ਇੱਜ਼ਤ ਦਾ ਸਵਾਲ ਹੀ ਜੇ ਸਾਡੇ ਭ- ਭਰਾ ਨੂੰ ਕਿਸੇ ਨੂੰ ਪੰਜਾਬੀ ਨੂੰ ਕੋਈ ਹੱਥ ਲਾ ਗਿਆ ਤੇ।
ਹਲੋ
ਸੰਗਤ ਜੀ, ਸਾਡੇ ਨਾਲ ਇੱਥੋਂ ਦਾ ਕੋਈ ਬੰਦਾ ਆਇਆ ਲੋਕਲ, ਠੀਕ ਹੈ ਜੀ, ਹਾਲਾਂਕਿ ਉਹਦਾ ਵਿੱਚ ਕੋਈ ਕਸੂਰ ਨਹੀਂ ਸੀ, ਸਾਨੂੰ ਰਸਤੇ 'ਚ ਮਿਲਿਆ, ਲੋਕਲ ਨਾਲ ਆਇਆ।
ਉਹ ਮਿਸਤਰੀ ਉੱਥੇ ਕੰਮ ਲੱਗਾ, ਇਹਦਾ ਦੋ ਮਹੀਨੇ ਹੋ ਗਏ ਇਹਦੇ ਕੰਮ ਲੱਗੇ ਨੂੰ।
ਇਹ ਬੰਦੇ ਇਹ ਕਹਿੰਦੇ ਆ ਕਿ ਅਸੀਂ ਉਹਦੇ ਗਲ ਪੈਣਾ ਵਾ। ਯਾਰ ਪੰਜਾਬੀ ਮੈਂ ਮੰਨਦਾ ਵਾਂ, ਪਰ ਉਸ ਬੰਦੇ ਦੇ ਹੁਣ ਕੁੱਟਣ ਕਟਾਉਣ ਵਾਲੀ ਤਾਂ ਨਹੀਂ ਨਾ ਕੋਈ ਗੱਲ ਗਈ।
ਇਹਨੂੰ ਕੀ ਪੰਜਾਬੀ ਗੁੱਜਰ, ਇਹਨੇ ਇਹਨੇ ਤਾਂ ਆਪਣਾ ਹਿਸਾਬ ਕਿਤਾਬ ਵੱਖਰਾ।
ਤੁਸੀਂ ਉਹ ਬੰਦਾ ਸਾਡੇ ਨਾਲ ਆਇਆ, ਤੁਸੀਂ ਉਹਦੇ ਗਲ ਪੈ ਜਾਓ, ਤੁਸੀਂ ਫਿਰ ਅਸੀਂ ਚੁੱਪ ਰਵਾਂਗੇ?
ਇਹਨੇ ਇਹ ਥੋੜਾ ਪੰਜਾਬ ਚੋਂ ਹੀ ਨਿਕਲਿਆ, ਤੈਨੂੰ ਵੀ ਪਤਾ ਆ।
ਪਰ ਮੰਨਦਾ ਵਾ ਹਿਮਾਚਲ ਪੰਜਾਬ ਚੋਂ ਨਿਕਲਿਆ ਵਾ।
ਹਲੋ
ਅਸੀਂ ਹਾਲਾਂਕਿ ਤੁਸੀਂ ਗਲਤ ਵੀ ਜੇ, ਅਸੀਂ ਤੁਹਾਨੂੰ ਫਿਰ ਵੀ ਮਾੜਾ ਚੰਗਾ ਨਹੀਂ ਬੋਲਣ ਡਏ।
ਉਹ ਆਪਣੇ ਕੰਮ ਗਿਆ, ਤੂੰ ਕਹਿਣ ਡਿਆ ਤੇ ਤੂੰ ਕਰਦੇ ਸੀਲ ਯਾਰ। ਮੈਂ ਤੇਰੀ ਗੱਲ ਮੈਂ ਕਿਹਾ ਜਿੱਦਾਂ ਤੈਨੂੰ ਚੰਗਾ ਲੱਗਦਾ ਤੂੰ ਸੀਲ ਕਰ ਦੇ ਪਹਿਲੇ।
ਹੂੰ।
ਤੂੰ ਮੈਂ ਪਿਆਰ ਨਾਲ ਸਾਰੀ, ਉਹ ਆਪਣੇ ਕੰਮ ਗਿਆ, ਉਹਨੂੰ ਕੁੱਟਣਾ। ਉਹ ਇੱਥੇ ਤਿੰਨ ਮਹੀਨੇ ਹੋ ਗਏ ਇੱਥੇ ਕੰਮ ਕਰਦੇ ਨੂੰ, ਤਦੋਂ ਨਹੀਂ ਕੁੱਟਦਾ ਇਹਨੂੰ। ਉਹਦੇ ਨਾਲ ਦੇ ਮਿਸਤਰੀ ਉਹਦਾ ਉਸਤਾਦ ਉਹ ਬੈਠਾ, ਉਹ ਕੰਮ ਲੱਗਾ ਉਧਰ ਸ਼ੈੱਡ ਬਣਾਉਣ ਡਿਆ ਪਿੱਛੇ।
ਯਾਰ ਉਹਨੂੰ ਕਰਨ ਦੇ।
ਏਦਾਂ ਦਾ ਉਹ ਭੈਣ ਉਹਨੂੰ ਕੁਛ ਚੀਜ਼ ਹੈ, ਤੈਨੂੰ ਤਾਂ ਕੁਛ ਨਹੀਂ। ਤੂੰ ਤੂੰ ਵਧੀਆ ਗੱਲ ਕਰਦਾ ਪਿਆ, ਸਾਰਾ ਕੁਝ ਹਿਸਾਬ ਦਾ ਤੈਨੂੰ ਪਤਾ ਬੰਦਿਆਂ ਦਾ ਕਿੱਦਾਂ ਕਰਦੇ ਹੁੰਦੇ ਆ।
ਸੋਹਣੀ ਹੈਲੋ, ਮੈਂ ਕੀ ਕਰ ਤੂੰ ਆਪਣੀ ਨਿਬੇੜਨ ਕੇ ਨਾਲ ਤੇ ਜਾਣ ਦੇ।
ਹੂੰ
ਮੇਰੀ ਬੇਨਤੀ ਸੁਣ, ਇਹ ਅਸੀਂ ਤੇਰੇ ਕੋ ਆਏ ਹਨਾ, ਤੇਰੇ ਕੋ ਆ ਕੇ ਤੈਨੂੰ ਕੀ ਕਿਹਾ ਸੀ?
ਹਾਂਜੀ ਅੱਜੀ ਆਏ
ਆਖਿਆ ਕਿ ਬੰਦਾ ਰੱਖਿਆ ਵਾ ਤੂੰ ਵੇਖਿਆ।
ਹਾਂਜੀ। ਮੈਂ ਕਿਹਾ ਆ ਜੀ ਆ ਦੇਖ ਲਓ ਜੀ, ਆ ਬੰਦੇ ਨੂੰ ਬਾਬਾ ਬਾਬਾ ਉਸ ਬੰਦੇ ਨੂੰ ਬੁਲਾ ਲੈਂਦਾ ਜਿਹੜਾ ਗੁੰਗਾ ਆਇਆ ਹੋਵੇ ਨਾ, ਬੋਲਦਾ ਨਹੀਂ, ਉਹਨੂੰ ਵੀ ਬੁਲਾ ਲੈਂਦਾ।
ਹਾਂ ਹਾਂ, ਤੇ ਇੱਧਰ ਇੱਧਰ ਮੇਰੀ ਗੱਲ ਸੁਣ।
ਤੇ ਤੁਸੀਂ ਤੂੰ ਉਹ ਬਾਬਾ ਕਹਿੰਦਾ ਉਹਨੂੰ ਕੁੱਟਣਗੇ, ਉਹਨੂੰ ਹੁਣ ਮੌਕੇ ਇੱਥੇ ਹੀ ਕੁੱਟ ਲੈਣਾ ਜੇ ਕੁੱਟਣਾ ਹੁੰਦਾ ਉਹਨੇ।
ਫਿਰ ਫਿਰ ਅਸੀਂ ਇਹ ਵੀ ਤੈਨੂੰ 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 ਆਉਂਦਿਆਂ ਇਹ ਗੱਲ ਕਿਹਾ ਕਿ ਆਪਣੇ ਤੈਨੂੰ ਆਉਂਦਿਆਂ ਇਹ ਗੱਲ ਕਿਹਾ ਕਿ ਭੈਣਾਂ ਜਿਹੜੀਆਂ ਉਹਨਾਂ ਨੂੰ ਕਿਹਾ ਸਾਈਡ ਤੇ ਹੋ ਜਾਓ।
ਹਾਂ, ਉਹਨੇ ਵੀ ਉਹ ਤੁਹਾਡੇ ਨਾਲ ਇਸ ਕਰਕੇ ਬਹਿਸਿਆ ਕਿ ਨਾ ਇੱਧਰ ਧੀਆਂ ਉਹਦੀਆਂ ਧੀਆਂ ਉਹਦਾ ਵੀਡੀਓ ਨਾ ਬਣੇ, ਆਹ ਗੱਲ ਕਹੀ ਉਹਨੇ ਤੁਹਾਨੂੰ।
ਹਾਂ
ਹੋਰ ਉਹਨੇ ਕੀ ਕਿਹਾ?
ਇੱਕ ਗੱਲ ਕਵਾਂ, ਮੇਰੀ ਗੱਲ ਸੁਣ, ਮੇਰੀ ਵੀਡੀਓ ਬਣਾ ਲਾ, ਠੀਕ ਹੈ?
ਹਾਂਜੀ,
ਹੋ ਸਕਦਾ ਮੈਂ ਬਾਅਦ ਝੂਠ ਮਾਰ ਲਾਂ। ਜੇਕਰ ਬੱਚਿਆਂ ਦੀ, ਭੈਣਾਂ ਦੀ, ਕਿਸੇ ਦਾ ਵੀ ਵਿੱਚ ਚਿਹਰਾ ਆ ਜੇ, ਠੀਕ ਹੈ ਜੀ, ਭੈਣਾਂ ਦਾ ਮੈਂ ਕਹਿੰਦਾ ਤੇ ਬੱਚਿਆਂ ਦਾ, ਕਿਸੇ ਦਾ ਵਿੱਚ ਚਿਹਰਾ ਆ ਜੇ, ਠੀਕ ਹੈ, ਮੈਨੂੰ ਨੀਵੇਂ ਥਾਂ ਬਿਠਾ ਦਿਓ, ਮੈਂ ਤੁਹਾਡਾ ਆਪ ਪਾਣੀ ਭਰੂੰਗਾ।
ਜੇ ਝੂ ਇੰਨੇ ਬੰਦੇ ਤੂੰ ਝੂਠ ਮਾਰ ਲੂਗਾ। ਹੂੰ ਤੇ ਮੁੰਡਿਆਂ ਦਾ ਹੋਵੇ ਕੋਈ ਚੱਕਰ ਨਹੀਂ। ਹਾਂਜੀ ਹਾਂਜੀ,
ਵੀਡੀਓ ਬਣਾ ਲੈ ਜੇ ਬਣਾਉਣੀ ਹੈ ਤੇ ਮੇਰੀ, ਠੀਕ ਹੈ ਨਾ? ਕੱਲ ਨੂੰ ਕਹੇਂਗੇ ਵੀ ਜਾ ਕੇ ਬਾਬਾ ਝੂਠ ਮਾਰ ਗਿਆ।
ਉਹ ਵੀਡੀਓ 'ਚ ਆ ਹੀ ਜਾਣੀ ਹੈ ਸਾਰੇ, ਉਹਦਾ ਪਤਾ ਹੀ ਹੈ।
ਸਾਡਾ ਰੋਜ਼ ਦਾ ਕੰਮ ਵਾ, ਅਸੀਂ ਧੀਆਂ ਭੈਣਾਂ ਦੀ ਵੀਡੀਓ ਬਣਾਵਾਂਗੇ, ਸਾਨੂੰ ਕੋਈ ਜੀਣ ਦਊਗਾ?
ਨਹੀਂ ਚਿੰਤਨ ਇਦਾਂ ਕਰਕੇ ਫਿਰ ਫਿਰ ਕਿਤੇ ਵੀ ਨਹੀਂ ਧੱਕਾ ਕਰ ਸਕਦੇ ਤੁਸੀਂ।
ਅਸੀਂ ਜਿਹੜਾ ਗਲਤ ਵਾ ਉਸੇ ਹੀ ਨੂੰ ਹੀ ਕਹਿੰਦੇ ਆ। ਹਾਂ, ਧੱਕਾ ਨਹੀਂ ਕਿਤੇ ਵੀ ਕਰਦੇ ਅਸੀਂ, ਧੱਕਾ ਉਦਾਂ ਵੀ ਨਹੀਂ ਕਰਦੇ ਵੀਰ, ਕਿਸੇ ਧੱਕਾ ਕਰਦੇ ਨੇ ਬਦਮਾਸ਼ ਅਸੀਂ।
ਉਹ ਸਹੀ ਗੱਲ ਹੈ ਤੇਰੀ, ਹੋਣਾ ਹੀ ਨਹੀਂ ਧੱਕਾ। ਇਹ ਤੁਸੀਂ ਪਿਆਰ ਨਾਲ ਕਰਨ ਦੇ ਜੋ ਕਰਨ ਦੇ ਤੁਸੀਂ ਉਹਦੇ।
ਹਾਂ, ਪਰ ਗੁੱਸਾ ਆ ਜਾਂਦਾ ਯਾਰ ਬੰਦੇ ਨੂੰ ਯਾਰ ਵੀ ਵੀ ਮੈਂ ਪਿਆਰ ਨਾਲ ਤਰੀਕੇ ਨਾਲ ਗੱਲ ਕਰਨਿਆ।
ਤੈਨੂੰ ਮੈਂ ਉਹੀ ਗੱਲ ਸਮਝਾਇਆ ਵਾਂਗਾ ਬਾਬਾ, ਨਹੀਂ ਬੰਦਾ ਉਹ ਠੀਕ ਆ ਉਹਨੂੰ ਇਹ, ਤੇ ਤੁਸੀਂ ਤੁਸੀਂ ਉਹੀ ਗੁੱਸੇ ਵਾਲੀ ਗੱਲ ਕਰੀ ਜਾਂਦੇ ਤੇ ਉਹ ਠੀਕ ਹੈ।
ਹੈਲੋ, ਅਰੇ ਮੈਂ ਕੀ ਕਹਿ ਰੂ, ਜਿਹੜੀ ਗੱਲ ਮੈਂ ਤੈਨੂੰ ਕਹਿ ਰੂ, ਉਹ ਕੁਝ ਤੈਨੂੰ ਸਿਆਲ ਕੱਟਣ ਲਈ ਦਿੱਤੀ ਗਈ, ਠੀਕ ਹੈ? ਤੂੰ ਉਸਕੀ ਜਗ੍ਹਾ ਤੇ ਜਾ ਕੇ ਉਹ ਬਣਾ, ਵੀਡੀਓ ਬਣਾ, ਜੋ ਬਣਾਉਣਾ ਬਣਾਈ ਜਾ, ਤੂੰ ਬਣਾ। ਚੱਲ ਇਸ ਨੂੰ ਲੈ ਖਬਰ, ਇਸ ਨੂੰ ਬਾਂਹ ਫਕੜ, ਇਸ ਨੂੰ ਬਾਂਹ ਫਕੜਾਂਗਾ, ਲੈ ਜਾਣੀ ਮੈਂ ਫਿਰ ਇਹਨੇ ਆਪੇ ਆਉਣਾ ਤੇਰੇ ਪਿੱਛੇ।
ਹਿਸਾਬ ਕਿਤਾਬ ਮੈਂ ਵੀ ਇਸੋਂ ਕਹਿ ਰੂਆਂ ਨੇ ਹੋਈ
ਜਾ ਕਾਕੇ, ਉੱਥੇ ਚੱਲੋ ਤੁਸੀਂ ਦੋਨੇ ਜਣੇ, ਤੂੰ ਤਾਂ ਸੋਨੀ ਉਧਰ ਬਣਾਓ ਵੀਡੀਓ।
ਉਹ ਉਧਰ
ਆ ਜਾ ਉੱਥੇ, ਆ ਜਾ, ਆ ਜਾ ਉੱਥੇ, ਆ ਜਾ ਉੱਥੇ।
ਚਲੋ ਤੂੰ ਆ ਬਣਾਓ, ਪੁਲਿਸ ਆਈ ਉਧਰੋਂ।
ਆਪਾਂ ਆਉਣ ਡੇ, ਪੁਲਿਸ ਆਉਣ ਡਈ ਆ। ਜਿਹੜਾ ਬੰਦਾ ਇਹਨੂੰ ਲੈ ਕੇ ਆਇਆ ਵਾ, ਜਿਹਦੇ ਕੋਲ ਇਹ ਇਹਦੇ ਕੋਲੋਂ, ਹਾਂ, ਇੱਕ ਇਸ ਇੱਕ ਇਹਦਾ ਇੱਕ ਇਹਦਾ ਬੰਦੇ ਦਾ ਵੇਖ ਵੇਖਣਾ ਵਿੱਚ ਇੱਕ।
ਪੰਦਰਾਂ ਸਾਲ ਹੋ ਗਿਆ ਮੈਨੂੰ ਬਣਾਤੇ ਪੁਲਿਸ। ਉਹ ਬਥੇਰਾ ਲੱਡੂ ਬੱਚੂ ਆਪਣੀ ਬਹੁਤ ਆਵੇ ਕੰਟਰੋਲ।
ਚਿੱਟਾ ਵਾਲਾ ਤਾਂ ਬਹੁਤ ਫਿਰ ਇੱਕ ਤੋਂ ਵੀ ਦਵਾ ਡਿਆ।
ਆ ਜਾਓ ਜਗਰੂਪ, ਇੱਧਰ ਆ ਜਾਓ। ਹਾਂ, ਤੇਰਾ ਘਰ ਕਿਹੜਾ ਬਈ ਏ ਬ੍ਰਦਰ? ਹਾਂ, ਇਹ ਤੂੰ ਤੂੰ ਕੈਮਰੇ ਵੱਲੇ ਰੱਖਣਾ, ਤੂੰ ਬੰਦੇ ਨੂੰ ਨਹੀਂ ਪਿੱਛੇ ਕਰਨਾ। ਹਾਂ,
ਤੁਸੀਂ ਯਾਰ ਵੀਡੀਓ ਤੋਂ ਪਿੱਛੇ ਹੋ ਜਾ ਕਰੋ, ਪਰ ਗਾਂਹ ਲਾ ਕੇ ਨਹੀਂ ਆਉਣਾ ਸਾਡੇ।
ਪਿੱਛੇ ਲਾਗੇ ਚੱਲ ਜਾਂਦਾ ਏ ਇਹ ਤਾਂ ਆਪ ਕਹਿੰਦਾ ਕੈਮਰੇ ਦੇ ਉੱਤੇ ਚੜ ਜਾਂਦਾ ਵੀ ਤੇ ਤੂੰ ਕੈਮਰੇ ਨੂੰ ਹੱਥ ਪਾ, ਪਿੱਛੇ ਰਹਿ ਕਰ।
ਹਾਂ, ਲਾ ਕੇ ਤੁਸੀਂ
ਹੈਲਪ ਕਰਨੀ ਕਾਕੇ ਦੀ।
ਹਾਂ
ਹਾਂ, ਉਹਨੇ ਕਾਕੇ ਦੀ ਹੈਲਪ ਕਰਨੀ। ਜੇ ਉਹ ਕਹਿੰਦਾ ਪੁਲਿਸ ਲਿਆ ਕੇ ਪੈਸੇ ਲੈਣੇ ਆ ਜਾਂ ਤੇਰੇ ਘਰ ਦੇ ਲਿਆ ਕੇ ਲੈਣੇ ਆ, ਜਿੱਦਾਂ ਤੈਨੂੰ ਚੰਗਾ ਲੱਗਦਾ।
ਵੀ ਤੁਸੀਂ ਮੇਰਾ ਹਿਸਾਬ ਤਾਂ ਦੇ ਦਿਓ, ਗੱਲ ਨਿਬੜ ਗਈ ਵਾ। ਘਰਦਿਆਂ ਨੂੰ ਨਹੀਂ ਲਿਆਣੇ ਹੈਗੇ, ਘਰਦਿਆਂ ਨੂੰ ਲਿਆਣੇ। ਤੁਸੀਂ ਮੇਰੇ ਹਿਸਾਬ ਤਾਂ ਦੇ ਦਿਓ, ਗੱਲ ਮੁੱਕੀ। ਆਪਣੇ ਲੋੜ ਘਰ ਨਾ ਮਾਂ ਨਾ
ਇਹ ਤਾਂ ਕਹਿੰਦਾ ਮੈਂ ਪੁਲਿਸ ਲੈ ਕੇ ਆਣੀ,
ਯਾਰ, ਪੁਲਿਸ ਦੇ ਹੁਣ ਜੇਕਰ ਸਾਨੂੰ ਤੁਸੀਂ ਪਿੰਡ ਆਇਆਂ ਨੂੰ ਤੁਸੀਂ ਸਾਡੇ ਨਾਲ ਚੜੋ ਖਤੀ ਕਰੋਗੇ, ਪੁਲਿਸ ਜੇ
ਮੇਰਾ ਪਿਓ ਏ।
ਤੇ ਮੈਂ ਖੜਾ ਨਹੀਂ ਸੀ ਤੇਰੇ ਅੱਗੇ।
ਪੁਲਿਸ ਜੇ ਲਿਆਉਣੀ ਹੁੰਦੀ, ਜੇ ਪੁਲਿਸ ਲਿਆਉਣੀ ਹੁੰਦੀ, ਸਾਨੂੰ ਇਹ ਕੋਈ ਹੁੰਦਾ ਤੇ ਪਹਿਲਾਂ ਪੁਲਿਸ ਲੈ ਕੇ ਆਉਣੀ ਸੀ, ਠੀਕ ਹੈ?
ਨਹੀਂ, ਮੈਂ ਖੜਾ ਨਹੀਂ ਸੀ। ਹੂੰ ਤੂੰ ਤੇ ਆਪ ਕਹਿੰਦਾ ਮੈਂ ਉਹ ਸੀ ਬੰਦ ਕਰ ਦੇ, ਕੋਈ ਬੰਦਾ ਨਾ ਜਾਵੇ।
ਉਹ ਤੇ ਜੇਕਰ ਸਾਡੇ ਕੋਈ ਸਾਡੇ ਭਰਾ ਦੇ ਕੋਈ ਗੱਲ ਪਊਗਾ ਹਨਾ, ਮੰਨ ਕੇ ਚੱਲ ਤੇਰੇ ਭਰਾ ਵਾ ਸਾਰੇ, ਤੇਰੇ ਭਰਾ ਦੇ ਕੋਈ ਗੱਲ ਪਊਗਾ, ਤੇਰੇ ਭਰਾ ਦੇ ਕੋਈ ਗੱਲ ਪਊਗਾ ਤੇ ਤੁਸੀਂ ਉਹਨੂੰ ਕੋਈ ਉਹਨੂੰ ਅੱਗੋਂ ਤੇ ਵੀਰ ਵੀ ਥੋੜੀ ਕਹੋਗੇ ਯਾਰ ਤੁਸੀਂ।
ਹਾਂ, ਤੈਨੂੰ ਗੱਲ ਪਹਿਲੇ ਹੀ ਸਮਝਾਈ ਮੈਂ ਕਿਹਾ ਤੈਨੂੰ। ਮੇਰੀ ਗੱਲ ਸੁਣ, ਅਸੀਂ ਮੈਂ ਉਹਨੂੰ ਵੀਰ ਕਰਕੇ ਮੋੜ ਲਿਆ ਪਿੱਛੇ।
ਹੂੰ
ਜੇ ਹੋਰ ਹੁੰਦਾ ਨਾ ਪੰਗਾ ਪਵਾ ਦੇਣਾ ਸੀ ਮੈਂ। ਲੜੀ ਚੱਲੋ ਚੱਲੀ ਚੱਲੋ ਥਾਣੇ ਤੁਸੀਂ ਵੀ ਤੇ ਉਹ ਵੀ।
ਤੈਨੂੰ ਤੇਰੇ ਪਿੰਡ ਛੱਡ ਕੇ ਆਵਾਂਗੇ ਅੱਜ, ਜੇ ਟਾਈਮ ਹੋਇਆ ਅੱਜ, ਨਹੀਂ ਤੇ ਸਵੇਰੇ। ਤੂੰ ਸਵੇਰੇ ਆਪਣੇ ਘਰ ਹੋਏਗਾ।
ਠੀਕ ਹੈ।
ਜਿਹੜਾ ਤੂੰ ਮਿਹਨਤਾਂ ਨਾਲ ਇਹ ਤੋਂ ਲੈਣਾ, ਤੂੰ ਇਹ ਤੋਂ ਇਹ ਤੋਂ ਮਿਹਨਤਾਂ ਨਾਲ ਲੈ, ਠੀਕ ਆ?
ਹਾਂਜੀ। ਠੀਕ ਹੈ, ਠੀਕ ਹੈ।
ਤੇਰੇ ਪਿੰਡ ਜਾ ਕੇ ਤੇਰੇ ਸਰਪੰਚ ਨੂੰ ਸੱਦ ਕੇ ਸਾਰਿਆਂ ਸਾਹਮਣੇ ਵੀਡੀਓ ਬਣਾ ਕੇ ਤੇਰਾ ਮਿਹਨਤਾਂ ਨਾਲ ਤੇਰੇ ਹੱਥ ਤੇ ਰਖਾ ਕੇ ਸੰਗਤ ਨੂੰ ਵਿਖਾ ਕੇ ਫੇਰ ਅਸੀਂ ਤੇਰੇ ਤੋਂ ਇਜਾਜ਼ਤ ਲਵਾਂਗੇ, ਠੀਕ?
ਹਾਂਜੀ। ਠੀਕ ਹੈ, ਠੀਕ ਹੈ, ਠੀਕ ਹੈ।
ਆ ਜਾ ਯਾਰ, ਤੂੰ ਨਾ ਹਾਂ ਵਿੱਚ ਹੱਦ ਆ ਤੇਰੀ ਵਾਲੀ ਯਾਰ। ਇਹਨੂੰ ਕਹਿ
ਮੈਂ ਕਿਹਾ ਮਿੰਟ ਨਾ ਬਣਾਈ, ਤੈਨੂੰ ਮੈਂ ਕਹਤਾ ਇਹਦੀ ਬਣਾ ਭੈਣ।
ਉਧਰ ਚੱਲ ਜਾ, ਉਧਰ ਚੱਲ ਜਾ। ਸ- ਅਸੀਂ ਉਹਨੂੰ ਲੈਣ ਆਏ ਆ ਯਾਰ, ਇਹਨੂੰ ਸਮਝ ਨਹੀਂ ਆਉਂਦੀ। ਇਹਦੇ ਨਾਲ ਵੱਜੇ ਚਾਰ ਪਟੇ ਤੇ ਇਹਨੂੰ ਸੁਰਤ ਆ ਜਾਣੀ ਇਹਨੂੰ। ਆਹੋ, ਇਹ ਕਿੱਦਾਂ ਯਾਰ ਆਉਂਦਾ ਵਾ ਸਾਡੇ ਵਾਲੇ? ਅਸੀਂ ਐਵੇਂ ਕਿਵੇਂ ਆ ਯਾਰ?
ਨਹੀਂ ਮੰਗਾ।
ਉਹ ਵਾਰ-ਵਾਰ ਆਉਣ ਡਿਆ ਸਾਡੇ ਲਈ, ਅਸੀਂ ਪਿਆਰ ਨਾਲ ਉਹਨੂੰ ਪਿਆਰ ਨਾਲ ਕਹਿਣ ਡਿਆ।
ਪਿਆਰ ਦੀ ਤੂੰ ਮਾ ਛੱਡ ਭਾਸ਼ਾ, ਤੂੰ ਪੁਲਿਸ ਮੰਗਾ ਲਾ ਚਾਰ ਬੜੇ।
ਉਹ ਕਿਉਂ ਵਿੱਚ ਆਉਣ ਡਿਆ ਯਾਰ?
ਅਸੀਂ ਪੰਦਰਾਂ ਸਾਲ ਹੋ ਗਏ ਇਹੀ ਕੰਮ ਕਰਦੇ।
ਕਿਉਂ ਵਿੱਚ ਆਉਣ ਡਿਆ ਯਾਰ? ਤੇ ਮੈਨੂੰ ਵੀ ਇਹੋ ਜਿਹਾ ਕੰਮ ਕਰਦੇ ਨੂੰ ਹੋ ਗਿਆ। ਉਹਨੂੰ ਯਾਰ ਸਮਝਾ ਲਾ ਜਾਂ ਫਿਰ ਉਹਨੂੰ ਪਿਆਰ ਨਾਲ ਸਮਝਾ ਲਾ ਉਹਨੂੰ, ਸਾਡੇ ਵਿੱਚ ਨਾ ਆਈ ਤੂੰ ਜੀ। ਆ ਪੁਲਿਸ ਆਈ ਹੀ, ਬਹੁਤ ਬਹੁਤ ਧੰਨਵਾਦ ਪੁਲਿਸ ਦਾ। ਤੇ ਉਹ ਬੰਦੇ ਨੂੰ ਅਹ, ਲੈ ਕੇ ਅਰੈਸਟ ਕਰਕੇ ਤੇ ਥਾਣੇ ਲੈ ਚੱਲੇ ਆ। ਅਸੀਂ ਹੁਣ ਨਾਲ ਥਾਣੇ ਜਾ ਰਹੇ ਆ। ਠੀਕ ਹੈ ਜੀ। ਇਹ ਪਿੰਡ ਹੈ ਜੀ ਸੁਰਖਾ ਪਿੰਡ, ਠੀਕ ਹੈ ਜੀ।
ਸੁਰਖਾਂ ਜੀ। ਹਾਂਜੀ।
ਇਹ ਪਿੰਡ ਬੰਦਾ ਆਪਣੇ ਪਿੰਡ ਦਾ ਹੀ ਆ,
ਹਾਂਜੀ, ਪਿੰਡ ਦਾ।
ਪਛਾਣ ਲਿਆ
ਆ ਮੁੰਡਾ ਉਹਦਾ ਆਪਣਾ
ਭਜਨ ਦਾ।
ਭਜਨ ਦਾ ਮੁੰਡਾ।
ਆਹੋ।
ਬਾਬੇ? ਆ ਭਰਾ ਇਹਦਾ। ਹਾਂ, ਅੱਛਾ ਜੀ। ਕਦੋਂ ਦਾ ਗਿਆ ਕਰੂੰ ਹੈ? ਗੁੱਜਰਾਂ ਤੋਂ ਛਡਵਾ ਕੇ ਲਿਆਂਦਾ ਅੱਜ, ਗੁੱਜਰਾਂ ਤੋਂ ਛਡਵਾ ਕੇ ਲਿਆਂਦਾ ਅੱਜ। ਆ ਹਾਂਜੀ ਸੰਗ ਜੀ, ਜਿੱਦਾਂ ਤੁਸੀਂ ਵੀਡੀਓ ਵੇਖੀ ਸੀ ਕਿ ਕਿੱਦਾਂ ਆਪਾਂ ਅ, ਇੱਕ ਮਾਨਾ ਵਾਲੀ ਤੋਂ, ਜ਼ਿਲ੍ਹਾ ਇਹ ਪੈ ਜਾਂਦਾ ਵਾ ਕਪੂਰਥਲਾ ਤੋਂ, ਇੱਕ ਆਪਾਂ ਵੀਰ ਨੂੰ ਛਡਵਾ ਕੇ ਲਿਆਂਦਾ ਸੀਗਾ। ਤੇ ਮੈਂ ਇਹਦੀ ਕਿਸੇ ਵੀ ਭਾਈਚਾਰੇ ਨਾਲ, ਭਾਵੇਂ ਗੁੱਜਰ ਕਮਿਊਨਿਟੀ ਆ, ਭਾਵੇਂ ਆਪਣੀ ਸਿੱਖ ਕਮਿਊਨਿਟੀ ਆ, ਕਿਸੇ ਨਾਲ ਵੀ ਕੋਈ ਦੁਸ਼ਮਣੀ ਨਹੀਂ ਆ। ਦੁਸ਼ਮਣ ਸਾਡੇ ਉਹ ਆ ਜਿਹੜੇ ਇਨਸਾਨਾਂ ਨੂੰ ਇੱਦਾਂ ਜਾਨਵਰਾਂ ਵਾਂਗ ਅ, ਕੰਮ ਕਰਵਾਉਂਦੇ ਆ ਤੇ ਉਹਨੂੰ ਉਹਦਾ ਮਿਹਨਤਾਂ ਨਾ ਦਿੰਦੇ। ਤੇ ਹੁਣ ਇਹਦਾ ਦੂਜਾ ਪਾਰਟ ਤੁਹਾਨੂੰ ਮੈਂ ਸਵੇਰੇ ਅ, ਮਤਲਬ ਕਿ ਅ, ਦੋ ਨਵ- ਅ, ਦਸੰਬਰ ਨੂੰ ਸਵੇਰੇ ਨੌ ਵਜੇ ਪਾ ਦੇਵਾਂਗਾ। ਤੇ ਹੁਣ ਅਸੀਂ ਆਪਣੇ ਅਨਾਥ ਆਸ਼ਰਮ ਦੇ ਵਿੱਚੋਂ ਲਾਈਵ ਹੋਏ ਹਾਂ ਤੇ ਸਾਰੀ ਸੰਗਤ ਅੱਗੇ ਮੈਂ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਸਾਡਾ ਜਿਵੇਂ ਆਸ਼ਰਮ ਦੇ ਵਿੱਚ ਅ, ਲੋਹ ਲੰਗਰ ਚੱਲਦੀ ਪਈ ਆ, ਇੱਥੇ ਆਪਾਂ ਨੂੰ ਲੋਹ ਲੰਗਰ ਵਾਸਤੇ ਸੰਗਤ ਜੀ ਸਾਡਾ ਮਹੀਨੇ ਦਾ ਤੀਹ ਪੈਂਤੀ ਹਜ਼ਾਰ ਰੁਪਏ ਦਾ ਇਕੱਲਾ ਕਣਕ ਆਟਾ ਹੀ ਲੱਗ ਜਾਂਦਾ ਵਾ। ਕੋਈ ਵੀ ਭੈਣ, ਕੋਈ ਵੀਰ ਇ- ਇੱਥੇ ਅ, ਸੇਵਾ ਕਰਨੀ ਚਾਹੁੰਦਾ ਹੋਵੇ ਤਾਂ ਪਿੰਡ ਮਰਹਾਣਾ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਅਨਾਥ ਆਸ਼ਰਮ ਆ, ਜਿਹੜਾ ਤੁਹਾਡੇ ਸੰਗਤ ਦੇ ਸਹਿਯੋਗ ਨਾਲ ਚੱਲਦਾ ਵਾ। ਤੇ ਹੋਰ ਵੀ ਜੀ ਕੀ ਆਪਾਂ ਨੂੰ ਕਹਿੰਦੇ ਪਏ ਸੀ, ਇੱਥੇ ਕਾਹਦੀ ਲੋੜ ਆ?
ਆਪਾਂ ਇੱਕ ਤੇ ਉਹ ਦਰਵਾਜ਼ੇ ਜ਼ਰੂਰੀ ਆ ਆਪਾਂ ਨੂੰ ਉਹਦੇ ਲਵਾਉਣੇ, ਉਹ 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 ਆਪਾਂ ਉੱਧਰ ਜਾ ਕੇ ਵਿਖਾ ਦਾਂਗੇ।
ਹਾਂ, ਦਰਵਾਜ਼ੇ ਆਹ ਸੰਗਤ ਜੀ ਤੁਹਾਨੂੰ ਮੈਂ ਦਿਖਾਉਣਾ ਵਾ। ਇੱਥੇ ਸਾਡੇ ਹੁਣ ਜਿਵੇਂ ਤੁਹਾਨੂੰ ਪਤਾ ਵਾ ਕਿ ਠੰਡ ਆਉਣ ਵਾਲੀ ਆ, ਠੰਡ ਆ ਹੀ ਗਈ ਆ ਕਿ ਕੋਟੀਆਂ ਸਵੈਟਰ ਨਿਕਲ ਆਏ ਆ, ਰਜਾਈਆਂ ਤਲਾਈਆਂ ਨਿਕਲ ਆਈਆਂ ਵਾ। ਪਰ ਅ, ਸਾਨੂੰ ਇੱਥੇ ਇੱਕ ਦਿੱਕਤ ਆਉਂਦੀ ਪਈ ਆ ਕਿ ਅਨਾਥ ਆਸ਼ਰਮ ਦੇ ਵਿੱਚ ਅ, ਸਾਡੇ ਜਿਹੜੇ ਗੇਟ ਵਾ, ਦਰਵਾਜ਼ੇ ਆ, ਉਹ ਨਹੀਂ ਹਜੇ ਲੱਗੇ। ਵੀਰੇ ਬੂਹਾ ਖੋਲੀ।
ਲੱਖੇ।
ਲੱਖੇ, ਲੱਖੇ, ਹਾਂ, ਬੂਹਾ ਖੋਲ।
ਬੂਹਾ ਖੋਲ ਪੁੱਤ।
ਹਾਂਜੀ, ਜਿੱਦਾਂ ਤੁਸੀਂ ਦੇਖ ਸਕਦੇ ਜੇ ਕਿ ਇੱਥੇ ਸਾਡੇ ਹਜੇ ਦਰਵਾਜ਼ੇ ਨਹੀਂ ਲੱਗੇ, ਠੀਕ ਹੈ ਜੀ। ਕੋਈ ਵੀ ਵੀਰ ਭਰਾ ਭੈਣ ਕੋਈ ਇੱਥੇ ਦਰਵਾਜ਼ਿਆਂ ਦੀ ਸੇਵਾ ਕਰਨੀ ਚਾਹੁੰਦਾ ਹੋਵੇ, ਕਿਉਂਕਿ ਇੱਥੇ ਤੁਸੀਂ ਦੇਖ ਸਕਦੇ ਜੇ ਸਾਡੇ ਕੋਲ ਪੰਜਾਹ ਸੱਠ ਭਗਤ ਹੈਗੇ ਆ। ਤੁਹਾਨੂੰ ਪਤਾ ਕਿ ਸਾਰੇ ਇਹ ਮੈਂਟਲੀ ਅਪਸੈਟ ਆ ਵਿਚਾਰੇ, ਇਹਨਾਂ ਨੇ ਖੁਸ਼ੀਆਂ ਨਹੀਂ ਵੇਖੀਆਂ, ਕਿਸੇ ਨੇ ਕਿਸੇ ਨੂੰ ਗੁਲਾਮ ਬਣਾਇਆ ਜਾਂ ਕੋਈ ਰੋਡਾਂ ਤੋਂ ਆਇਆ ਵਾ, ਜਿਵੇਂ ਅਸੀਂ ਇਹਨੂੰ ਥਾਂਦੇਵਾਲ ਤੋਂ ਵੀਰ ਨੂੰ ਛੁਡਵਾ ਕੇ ਲਿਆਂਦਾ ਸੀ ਭਗਤ ਨੂੰ। ਸੋ ਇਹਨਾਂ ਵਾਸਤੇ ਸਾਨੂੰ ਇੱਥੇ ਜਿਹੜੇ ਆ ਦਰਵਾਜ਼ੇ ਆ, ਆ ਦਿਖਾਈ ਇੱਕ ਵਾਰੀ ਵੀਰ, ਇਹ ਜਿਹੜੇ ਦਰਵਾਜ਼ੇ ਇੱਥੇ ਸਾਡੇ ਕੋਈ ਦਰਵਾਜ਼ੇ ਭੈਣ ਜਾਂ ਕੋਈ ਵੀਰ ਲਵਾ ਸਕਦਾ ਹੋਵੇ ਤਾਂ ਬਹੁਤ ਮਿਹਰਬਾਨੀ ਹੋਊਗੀ। ਅੱਗੇ ਮੈਨੂੰ ਪਿਛਲੇ ਸਾਲ ਆਈ ਸੀ ਦਰਵਾਜ਼ਿਆਂ ਦੀ ਸੇਵਾ ਆਈ ਸੀ, ਪਰ ਸਾਡੇ ਇੱਥੇ ਕੰਮ ਚੱਲਦਾ ਸੀਗਾ, ਪਲਸਤਰ ਚੱਲਦਾ ਪਿਆ ਸੀਗਾ, ਇੱਥੇ ਸਾਡੇ ਵਾਇਰਿੰਗ ਹੋਣ ਵਾਲੀ ਸੀਗੀ, ਠੀਕ ਹੈ ਜੀ, ਜਿਹੜੀ ਸਾਡੀ ਸੇਵਾ ਜਿਹੜੀ ਉਹ ਸਾਡੀ ਵਾਇਰਿੰਗ ਦੇ ਵਿੱਚ ਲੰਘ ਗਈ। ਸੋ ਮਾਫੀ ਵੀ ਚਾਹੁੰਦਾ ਵਾਂ ਕਿਉਂਕਿ ਆਈ ਸੇਵਾ ਦਰਵਾਜ਼ਿਆਂ ਦੀ ਸੀ, ਪਰ ਉਹਦੇ 'ਤੇ ਲੱਗੀ ਨਹੀਂ ਆ, ਲੱਗ ਗਈ ਸਾਡੇ ਇੱਥੇ ਵਾਇਰਿੰਗ ਹੋ ਰਹੀ ਸੀ ਕਿਉਂਕਿ ਕਾਫੀ ਕੰਮ ਹੋਣ ਵਾਲਾ ਸੀਗਾ।